ਪਊਗਾ ਜੁਗਾੜ ਜਿਸ ਰੇਟ 'ਚ ਜਾਇਜ਼ ਚ ਪਊਗਾ?
ਜਾਇਜ਼ ਚ ਪਊਗਾ।
ਜੈ ਜੀ, ਪਤਾ ਕੀ ਆ, ਨਹੀਂ ਹਿੱਸਾ ਬਦਲਣਾ ਪੈਂਦਾ।
ਇਹ ਹਿੱਸਾ ਬਦਲਣਾ ਪੈਂਦਾ, ਇਹ ਤਾਂ ਬਹੁਤ ਜਾਇਜ਼ ਚ ਪੈਂਦਾ ਇਹ।
ਕਿੱਥੇ ਉਸੇ ਹਿੱਸੇ ਤੇ ਹੋ ਗਿਆ।
ਆਹੋ ਵੀ ਇਹ ਤੇ ਕਰਿਆ ਕੁਛ ਨਹੀਂ, ਜੇ ਦੇਖਿਆ ਜਾਵੇ ਤਾਂ ਹੋ ਵੀ ਸਭ ਕੁਛ ਗਿਆ, ਕਰਿਆ ਵੀ ਕੁਛ ਨਹੀਂ, ਹੋ ਵੀ ਸਭ ਕੁਛ ਗਿਆ।
ਹਾਂਜੀ ਹਾਂ, ਸਾਰਾ ਕੁ ਹੋ ਗਿਆ। ਹਾਂਜੀ ਸਭ।
ਜਦੋਂ ਸੋਹਣਾ ਬਣਾਉਣ ਤੇ ਆਉਂਦਾ ਨਾ, ਤੇ ਉਦੋਂ ਸੋਹਣਾ ਬਣਾਉਣ ਵਾਲੀਆਂ ਵੀ ਕਸਰਾਂ ਕੱਢ ਦਿੰਦਾ, ਕਸਰਾਂ। ਤੇ ਜਦੋਂ ਬਾਈ ਜ਼ੋਰ ਵਾਲਾ ਬਣਾਉਣ ਚ ਆਉਂਦਾ ਨਾ, ਤੇ ਉਦੋਂ ਰਾਕਟ ਬਣਾ ਦਿੰਦਾ ਟਰੈਕਟਰ ਨੂੰ ਸੱਜਣੋ, ਰਾਕਟ। ਆ ਖੜਾ ਨਾ ਭਰੈਂਡ ਵਾਂਗੂ ਲੜਦਾ ਹੋਊ ਬਾਈ ਦਿਲ ਤੇ, ਜਿਨ੍ਹਾਂ ਨੂੰ ਚਿੱਟੇ ਸ਼ਕਾਟ ਦਾ ਸ਼ੌਂਕ ਹੈ, ਜਿਨ੍ਹਾਂ ਨੇ ਨਿਆਣਿਆਂ ਹੁੰਦਿਆਂ ਨੇ ਚਾਚਿਆਂ ਤਾਇਆਂ ਮਾਮਿਆਂ ਨੂੰ ਕਿਤੇ ਆਉਂਦੇ ਵੇਖਿਆ ਹੋਊਗਾ ਚਿੱਟਿਆਂ ਤੇ। ਆਹ 911 ਸੱਜਣੋ, ਇਹ 911 ਦੇ ਮਾਲਕ ਤੁਹਾਨੂੰ ਆਪ ਦੱਸਣਗੇ ਵੀ 15 ਹਲ ਕਿਵੇਂ ਖਿੱਚਦਾ। ਉਹਦੇ 11 ਤੇ ਤੂੰ ਘੱਟ ਜ਼ੋਰ ਲਵਾਇਆ ਸੱਜਣੋ। ਬਾਈ ਕੈਨੇਡਾ ਤੋਂ ਆਇਆ, ਉਹਨੇ ਟਰੈਕਟਰ ਤਿਆਰ ਕੀਤਾ, ਖੇਤੀ ਕਰ ਰਿਹਾ ਇਹਦੇ ਨਾਲ। ਮਾੜੀ ਜੀ ਆਵਾਜ਼ ਸੁਣੋ ਟਰੈਕਟਰ ਦੀ ਆਵਾਜ਼। ਬਈ ਅੱਜ ਮੰਨ ਲਓ ਮੇਰਾ ਟਰੈਕਟਰ ਤੋਂ ਨਾ ਉਤਰਨ ਨੂੰ ਜੀ ਨਹੀਂ ਕਰਦਾ ਅਸਲ 'ਚ। ਇਹਦਾ ਕਾਰਨ ਵੀ ਇਹ ਆ, ਮੈਂ ਟਰੈਕਟਰ ਚਲਾ ਕੇ ਵੇਖਿਆ, ਚੈੱਕ ਕੀਤਾ ਮੈਂ ਦੂਜੇ ਗੇਅਰ 'ਚ, ਤੀਜੇ ਗੇਅਰ 'ਚ, ਟਾਪ ਲੋ 'ਚ, ਮਤਲਬ ਜਿੰਨਾ ਕੁ ਮੇਰੀ ਵਾਹ ਲੱਗ ਸਕਦੀ ਸੀ ਮੈਂ ਲਾ ਕੇ ਲੀਵਰ ਲੂਵਰ ਸੱਟ ਕੇ ਕੇਰਾਂ ਦੀਆਂ ਚੀਕਾਂ ਕਢਾ ਕੇ ਵੇਖੀਆਂ ਕਿ ਇਹ ਚੀਕਾਂ ਮਾਰਦਾ ਕਿ ਨਹੀਂ ਮਾਰਦਾ, ਪਰ ਇਹਦੇ ਤੇ ਜੀ ਲੱਗਣੋਂ ਨਹੀਂ ਹਟਿਆ ਸੱਜਣੋ। ਮਤਲਬ ਆਪਾਂ ਇਹ ਕਹਿ ਸਕਦੇ ਵੀ ਟੋਟਲ ਕੰਮ ਵਾਲਾ ਸੰਦ ਬਣਿਆ ਤੇ ਸੋਹਣਾ ਬਹੁਤ ਬਣਿਆ। ਤੇ ਕਿਹਨੇ ਬਣਾਇਆ, ਤੁਹਾਨੂੰ ਇੱਕ ਹੋਰ ਖੁਸ਼ੀ ਦੀ ਗੱਲ ਦੱਸਦਾ। ਖੁਸ਼ੀ ਦੀ ਗੱਲ ਇਹ ਆ ਸੱਜਣੋ ਵੀ NRI ਬੰਦੇ ਨੇ, ਜਿਹਨੇ ਬਾਪੂ ਦੀ ਖੇਤੀ ਛੁਡਾ ਕੇ ਬਾਹਰ ਉੱਠ ਗਿਆ ਸੀ ਤੇ ਬਾਪੂ ਦੀ ਛੱਡੀ ਵੀ ਖੇਤੀ ਦੁਬਾਰਾ ਇਸ ਟਰੈਕਟਰ ਨਾਲ ਸ਼ੁਰੂ ਕਰਤੀ। ਤੇ ਪਹਿਲੀ ਕਣਕ ਵੱਢਣੀ ਆ, ਉਹ ਸੱਜਣ ਨੂੰ ਮਿਲਾਉਣਾ ਤੁਹਾਨੂੰ। ਕਿੰਨਾ ਕੁ ਸੈਟੀਸਫਾਈਡ ਆ ਇਹ ਟਰੈਕਟਰ ਤੋਂ, ਆਪਾਂ ਸਾਰੀ ਗੱਲਬਾਤ ਕਰਦੇ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਵੀਰੇ।
ਪਹਿਲਾਂ ਤਾਂ ਮੈਨੂੰ ਨਾਂ ਦੱਸੋ, ਤੁਹਾਡਾ ਨਾਂ ਕੀ ਆ?
ਆਪਣਾ ਨਾਮ ਮਨੋਹਰ ਸਿੰਘ।
ਮਨੋਹਰ ਬਾਈ, ਤੁਸੀਂ ਆ ਗਏ ਬਾਹਰੋਂ, ਬਾਹਰੋਂ ਆ ਕੇ ਖੇਤੀ ਸਟਾਰਟ ਕਰਤੀ।
ਹਾਂਜੀ
ਜੱਗੀ ਬਾਈ ਤੋਂ ਤੁਸੀਂ ਕਰਾ ਲਿਆ ਟਰੈਕਟਰ 911 ਤਿਆਰ।
ਹਾਂਜੀ।
ਜੱਗੀ ਬਾਈ ਕਿਹੋ ਜਿਹਾ ਬੰਦਾ ਹੈ, ਕਿਹੋ ਜਿਹਾ ਕੰਮ ਕਰਦਾ, ਕਿੰਨਾ ਕੁ ਕਿਵੇਂ ਆ ਬੰਦਾ, ਕਿੱਥੇ ਕੁ ਖੜਾ ਤੁਹਾਡੀ ਨਿਗਾਹ 'ਚ?
ਪਹਿਲਾਂ ਤਾਂ ਆਪਾਂ ਬੰਦੇ ਵਾਲੀ ਗੱਲ ਕਰੀਏ, ਬੰਦਾ ਏਡਾ ਹੀਰਾ ਮਿਲ ਨਹੀਂ ਸਕਦਾ ਜੱਗੀ ਨਾਲ ਦਾ।
ਹਾਂ, ਜੱਗੀ ਨਾਲ ਦਾ।
ਠੰਡਾ ਬੰਦਾ ਧੀਰਾ ਆ ਤੇ ਕੰਮ ਦੇ ਵਿੱਚ ਖੁੱਭ ਜਾਂਦਾ।
ਹੂੰ
ਇੱਕ ਤੇ ਕੰਮ ਖੁੱਭ ਕੇ ਕਰਦਾ ਆ।
ਹੂੰ
ਇੱਕ ਤੇ ਬੰਦੇ ਨੂੰ ਲਾਲਚ ਹੁੰਦਾ ਨਾ, ਲਾਲਚ ਨਹੀਂ ਹੈਗਾ ਬੰਦੇ ਨੂੰ।
ਕੰਮ ਦਾ ਲਾਲਚ ਆ।
ਕੰਮ ਦਾ ਲਾਲਚ ਕਰਦਾ ਆ, ਪੈਸੇ ਦਾ ਲਾਲਚ ਨਹੀਂ ਕਰਦਾ।
ਹੂੰ ਹੂੰ
ਪਹਿਲਾਂ ਕਹਿੰਦਾ ਕੰਮ ਦੇਖੋ।
NRI ਤਾਂ ਐਂ ਕਹਿੰਦੇ ਵੀ ਸਾਡਾ ਇੱਧਰਲੇ ਮਿਸਤਰੀ ਚੰਮ ਦੇੜ ਦਿੰਦੇ ਆ, ਮਤਲਬ ਉਹ ਨਹੀਂਗਾ।
ਨਹੀਂ ਨਹੀਂ, ਚੰਮ ਝੇੜਨ ਵਾਲੀ ਇਹਦੇ ਚ ਭਰਾ ਆ, ਇਹ ਭਰਾ ਬਣ ਕੇ ਕੰਮ ਕਰਦਾ ਆ, ਠੀਕ ਹੈ, ਮਿਸਤਰੀ ਬਣ ਕੇ ਨਹੀਂ ਕਰਦਾ।
ਹਾਂ,
ਠੀਕ ਹੈ। ਤੇ ਜਿਹੜਾ ਇਹਦਾ ਕੰਮ ਆ ਉਹ ਬੋਲਦਾ ਹੈ।
ਕੰਮ ਤੇ ਨਿਗਾਹ ਰੱਖਦਾ, ਜੇਬ ਤੇ ਨਿਗਾਹ ਨਹੀਂ ਰੱਖਦਾ।
ਜਿਹੜਾ ਜੇਬ ਤੇ, ਜੇਬ ਤੇ ਨਹੀਂ, ਜੇਬ ਤੇ ਨਹੀਂ।
ਹੁਣ ਟਰੈਕਟਰ ਤੁਸੀਂ ਲੈ ਗਏ ਸੀ ਇੱਕ ਵਾਰ, ਟਰੈਕਟਰ ਵਾਹਿਆ, ਟਰੈਕਟਰ ਵਾਹ ਕੇ ਕੀ ਆਖਿਆ ਤੁਹਾਨੂੰ ਟਰੈਕਟਰ ਨੇ ਵੀ ਕਿਵੇਂ ਕੀ ਕਹਿੰਦਾ ਇਹ ਤੈਨੂੰ?
ਹਾਂਜੀ, ਲੈ ਗਏ ਸੀ ਇੱਕ ਵਾਰ। ਹਾਂਜੀ, ਟਰੈਕਟਰ ਦੇਖੋ 15 ਹਲ ਖਿੱਚਦਾ ਸੀਗਾ ਤੇ ਕਦੀ ਅਸੀਂ ਲੀਵਰ ਜਿਹੜਾ ਆ ਉਹਨੂੰ ਹੱਥ ਨਹੀਂ ਲਾਇਆ, ਸੁੱਟ ਦੇਣਾ ਪੂਰਾ।
ਹੱਥ ਨਹੀਂ ਲਾ ਕੇ ਦੇਖੇ।
ਠੀਕ ਹੈ। ਤੇ ਇਹਨੇ ਵੀ ਪਿਓ ਦੇ ਪੁੱਤ ਨੇ ਆਪਾਂ ਨੂੰ ਕਦੀ ਨਾ ਨਹੀਂ ਕੀਤੀ ਵੀ ਮੈਂ ਨਹੀਂ ਖਿੱਚਣਾ, ਵੀ ਮੈਂ ਨਾ ਕਰਨੀ।
ਜੋ ਜਵਾਬ ਨਹੀਂ।
ਇਹਨੇ ਸਾਡੇ ਨਾਲੋਂ ਜ਼ਿਆਦਾ ਜ਼ੋਰ ਮਾਰਿਆ। ਅਸੀਂ ਤਾਂ ਲੀਵਰ ਦਾ ਹੀ ਇਕੱਲਾ ਮਾਰਿਆ, ਪਰ ਇਹਨੇ ਇੰਜਣ ਦਾ ਮਾਰ ਕੇ ਦਿਖਾਇਆ।
ਹਾਂ
ਵਿੱਚ ਜੱਗੀ ਬੋਲਿਆ,
ਹਾਂ, ਜੱਗੀ ਬੋਲਦਾ ਵਿੱਚ ਟੁੱਟ ਪੈਣਾ।
ਜੱਗੀ ਵਿੱਚ ਬੋਲਿਆ। ਹਾਂ
ਤੇ ਫਿਰ ਬਾਈ ਉਦੋਂ ਬਾਅਦ ਜਦੋਂ ਕੋਈ ਕੰਮ ਚੰਗਾ ਹੋ ਜਾਂਦਾ, ਉਦੋਂ ਬਾਅਦ ਕੀ ਕਰਦੇ ਆ ਆਪਾਂ?
ਹਾਂਜੀ
ਆਂਢੀ ਗੁਆਂਢੀ ਨੂੰ ਦੱਸਦੇ ਆ, ਰਿਸ਼ਤੇਦਾਰ ਨੂੰ ਦੱਸਦੇ ਆ।
ਹਾਂਜੀ।
ਤੇ ਉਹ ਦੱਸਿਆ ਤੁਸੀਂ ਵੀ ਜੱਗੀ ਦੀ ਦੱਸ ਪਾਈ?
ਆਂਢੀ ਗੁਆਂਢੀ ਪਹਿਲਾਂ ਤੇ ਆਪਾਂ ਦੂਜਾ ਟਰੈਕਟਰ ਇਹਨੂੰ ਫੌਰੀ ਤੌਰ ਤੇ ਦੇਤਾ, 3610 ਇੱਧਰ ਖੜਾ ਆ, 3610
ਅੱਛਾ, ਆਹ ਟਰੈਕਟਰ ਤੁਰੰਤ ਇਹਦੇ ਕੋਲੇ ਭੇਜਤਾ ਜਦੋਂ ਇਹਦਾ ਆਹ ਕੰਮ ਦੇਖ ਲਿਆ ਜੱਗੀ ਦਾ।
ਭੇਜਤਾ ਵੀ ਇਹਦਾ ਇਹ ਜਦੋਂ ਵੇਖਿਆ ਕਿ ਇਹ ਤੂੰ 3610 ਬਣਾ, ਪਰ ਹੁਣ ਜਦੋਂ ਬਣਾ ਕੇ ਹੁਣ ਇਹਨੂੰ ਮੈਂ ਵੇਖਿਆ, ਮੇਰਾ ਜੀ ਕਰਦਾ ਇਹਨੂੰ ਵੇਖੀ ਜਾਵਾਂ।
ਹਾਂ, ਅੱਛਾ,
ਜੱਗੀ ਦਾ ਇਹ ਕੰਮ ਆ। ਬਾਕੀ ਪਾਵਰ ਆ, ਆਵਾਜ਼ ਸਟਾਰਟ ਕਰਕੇ ਦਿਖਾ ਦਿਆਂਗੇ ਇਹਦੀ ਉਹਦੀ, ਦਾਣੇ ਗਿਣਦੇ ਆ ਟਰੈਕਟਰ।
ਇਹਨੇ ਤੇ ਉਦੋਂ ਬਾਅਦ ਕੋਈ ਹੋਰ ਰਿਸ਼ਤੇਦਾਰ ਹੈ ਜਿਹੜਾ ਜਿਹਨੇ ਮਤਲਬ ਗਰਮੈਸ਼ ਕੱਢੀ ਹੋਵੇ ਵੀ ਹਾਂ ਭਾਈ?
ਹਾਂ, ਫਿਰ ਆਪਣੇ ਨਾਲ ਆਪਣੇ ਰਿਸ਼ਤੇਦਾਰ ਆਪਣਾ ਹਨਾ ਇਹ ਪ੍ਰਾਹੁਣਾ ਆ, ਤੇ ਇਹਨਾਂ ਨੇ ਟਰੈਕਟਰ ਖੜ ਕੇ ਦੇਖਿਆ।
ਜੀ ਜੀ
ਇੱਕ ਤੇ ਇਹਨਾਂ ਨੇ ਖੜਿਆ, ਵਿਆਹ ਸੀਗਾ ਤੇ ਉਹ ਡੋਲੀ ਆਈ ਇਹਦੇ ਤੇ, ਫਿਰ ਇਹਨਾਂ ਹੱਲਾਂ ਦਾ ਕੇ ਦੇਖੀਆਂ, ਤੇ ਫਿਰ ਇਹਨਾਂ ਨੇ ਆਪਣਾ ਟਰੈਕਟਰ ਕੰਮ ਕਰਾਉਣ ਲਈ ਉਹ 65 22 ਉਧਰ ਖੜਾ ਆ, ਉਹਦਾ ਕੰਮ ਕਰਵਾਇਆ ਹੁਣ ਪਿੱਛੇ ਗੇਅਰ ਦਾ ਸਾਰਾ।
ਹੂੰ ਜੀ ਜੀ ਜੀ,
ਤੇ ਹੁਣ ਇਹਨਾਂ ਨੇ ਉਹਨੂੰ ਵੀ ਵਾਹ ਕੇ ਦੇਖਿਆ ਕਿ ਉਹ ਵੀ ਪੈਰ ਨਹੀਂ ਲੱਗੀ।
ਮਤਲਬ ਪ੍ਰਾਹੁਣਾ ਖੁਸ਼ ਆ ਜੀ।
ਪ੍ਰਾਹੁਣਾ ਖੁਸ਼ ਆ, ਪ੍ਰਾਹੁਣਾ।
ਪ੍ਰਾਹੁਣਾ ਜੀ, ਪ੍ਰਾਹੁਣਾ ਪ੍ਰਾਹੁਣਾ ਖੁਸ਼ ਕਰ ਲਿਆ ਯਾਰ, ਜੋ ਪ੍ਰਾਹੁਣਾ ਖੁਸ਼ ਕਰ ਲਿਆ ਗੱਲ ਮੁੱਕ।
ਹਾਂ, ਤੇ ਉਹ ਸਾਰਾ ਕੁਝ ਨਿਬੜ ਗਿਆ ਕਿ ਪ੍ਰਾਹੁਣਾ ਹੀ ਨਹੀਂ ਖੁਸ਼ ਹੁੰਦਾ, ਇਹ ਖੁਸ਼ ਹੋ ਗਿਆ।
ਹਾਂ, ਇਹੀ ਟੁੱਟ ਪੈਣੇ ਖੁਸ਼ ਕਰਨੇ ਔਖੇ ਆ,
ਹਾਂ, ਇਹ ਹੋਈ, ਇਹ ਹੋਈ, ਇਹ ਹੋਈ। ਤੇ ਹਾਂ, ਤੇ ਇਹਨਾਂ ਨੇ 2-3 ਟਰੈਕਟਰ ਹੋਰ ਪਿੱਛੇ ਰੈਡੀ ਹੋ ਗਏ ਇਹਨਾਂ ਦੇ, ਜਦੋਂ ਉਹਨਾਂ ਨੇ ਉਹ 65 ਬਾਈ ਨੂੰ ਵੀ ਇੱਥੇ ਆਣ ਕੇ ਇਹਨੂੰ 59 ਨੂੰ ਵੇਖਦਾ ਵੇਖਿਆ ਚੱਲਦਿਆਂ।
ਪ੍ਰਾਹੁਣੇ ਖੁਸ਼ ਕਰਨੇ ਔਖੇ, ਤੇ ਪ੍ਰਾਹੁਣਾ ਖੁਸ਼ ਕਰ ਲਿਆ ਜੱਗੀ ਤੋਂ। ਉਹ ਜੱਗੀ ਤੂੰ ਮੈਥੋਂ ਮਸ਼ਹੂਰੀ ਨਾ ਕਰਾਓ, ਮੈਨੂੰ ਲਾਂਭਾ ਦਵਾਵੋਗੇ ਤੇ ਤੁਹਾਡਾ ਪ੍ਰਾਹੁਣੇ ਵਾਲਾ ਕੰਮ ਨਹੀਂ ਕੀਤਾ ਜਾਣਾ। ਪੰਜ ਟਰੈਕਟਰ ਪ੍ਰਾਹੁਣਾ ਕਹੀ ਜਾਂਦਾ ਹੈਂ।
ਹਾਂ,
ਹਾਂ, ਨਹੀਂ ਬਈ ਸਵਾਦ ਆ ਗਿਆ ਬਾਈ।
ਨਹੀਂ,
ਮੈਂ ਜੱਗੀ ਮੰਨ ਗਿਆ ਤੈਨੂੰ ਬਈ, ਤੇਰੇ ਕਸਟਮਰਾਂ ਨੇ ਰਿਵਿਊ ਦਿੱਤੇ ਆ ਜੋ।
ਨਹੀਂ ਨਹੀਂ, ਸਹੀ ਹੈ।
ਹੁਣ ਮੈਨੂੰ ਨਾ ਇੱਕ ਮੇਰੇ ਲੜ ਗਿਆ ਭਰਿੰਡ ਬਣ ਕੇ। ਆਹ ਮਾੜਾ ਜਿਹਾ ਮੈਨੂੰ ਆਹ ਟਰੈਕਟਰ ਬਾਰੇ ਦੱਸ, ਫਿਰ ਮਾੜਾ ਜਿਹਾ ਇਹਨਾਂ ਟਰੈਕਟਰ ਬਾਰੇ ਫੇਰ ਦੱਸਾਂਗੇ।
ਸਕਾਟ ਦਾ
ਆਹ ਟਰੈਕਟਰ ਭਰਿੰਡ ਬਣਾ ਕੇ ਖੜਾਇਆ ਪਿਆ, ਬਾਹਲਿਆਂ ਦੇ ਤਾਂ ਲੜ ਗਿਆ ਹੋਊਗਾ, ਤੇ
ਇਹ ਲੜ ਗਿਆ ਹੋਊ, ਸਹੀ ਗੱਲ ਹੈ ਜੀ। ਬਹੁਤ ਵਧੀਆ ਬਣਾਇਆ।
ਬਹੁਤਿਆਂ ਦੇ ਲੜਿਆ ਤਾਂ
ਜਿਹਦੇ ਨਹੀਂ ਲੜਿਆ ਹੋਊ ਉਹਦੇ ਲੜ ਜੂ ਵੀਡੀਓ 'ਚ।
ਲੜ ਜੂਗਾ ਜੀ, ਸਹੀ ਗੱਲ ਹੈ ਜੀ।
ਕਿੱਥੋਂ ਆਇਆ ਇਹ,
ਇਹ ਹੈਗਾ ਦੂਜਾ ਨਕੋਦਰ ਤੋਂ, ਬੰਦੇ ਇਟਲੀ ਆ।
ਨਕੋਦਰ ਤੋਂ ਆ ਇਹ ਬੰਦੇ, ਇਟਲੀ ਆ।
ਕੀ ਕੀ ਕੀਤਾ ਇਹਦਾ?
ਇਹਦਾ ਇੰਜਨ ਕੀਤਾ ਆਪਾਂ।
ਇੰਜਣ, ਗੇਅਰ, ਲੈਫਟ, ਪਾਵਰ ਸਭ ਕੁਝ ਕਰਤਾ।
ਹਾਂਜੀ, ਗੇਅਰ ਦਾ ਪਾਵਰ ਲੈ। ਹਾਂਜੀ ਹਾਂ, ਹਾਂਜੀ ਹਾਂ, ਰੰਗ ਵੀ ਨਹੀਂ, ਇੱਧਰ ਹੀ ਰਹੂਗਾ।
ਇਹ ਬਾਹਰ ਹੀ ਜਾਊਗਾ, ਇੱਧਰ ਰਹੂ?
ਇੱਧਰ ਹੀ ਰਹੂਗਾ ਜੀ।
ਇਹਦੀ ਪੋਜੀਸ਼ਨ ਤਾਂ ਇਹਦੀ ਬਾਹਰ ਜਾਣ ਵਾਲੀ ਬਣਾਤੀ ਆ, ਹੁਣ ਤਾਂ ਇਹ ਬਾਹਰ ਜਾ ਕੇ ਖੜੂਗਾ ਦੁਨੀਆ ਦੇ।
ਪਤਾ ਕੀ ਹੈ ਜੀ, ਇਹ ਬੰਦੇ ਨਾ ਟਰੈਕਟਰਾਂ ਦੇ ਸ਼ੌਕੀਨ ਵਾਲੇ ਆ ਪੁਰਾਣਿਆਂ ਦੇ।
ਹਾਂ, ਸ਼ੌਕੀਨ ਬਾਹਲੇ ਆ,
ਅੱਛਾ
ਸਾਡੇ ਕੋਲ ਇਹਨਾਂ ਦੇ ਤਿੰਨ ਟਰੈਕਟਰ ਇੱਥੇ ਖੜੇ ਆ,
8-9 ਟਰੈਕਟਰ ਇਹਨਾਂ ਕੋਲ
ਇਹ
ਬਾਕੀ ਇਹਨਾਂ ਦੇ ਦੋ ਹਜੇ ਘਰੇ ਖੜੇ ਆ ਲੈਤੇ, ਜਿਹੜੇ ਭੇਜਣੇ ਆ ਇਹਨਾਂ ਨੇ।
ਹਾਂ
ਆਹ ਟਰੈਕਟਰ ਜਾਊਗਾ
3 ਤੇ 2 5 ਟਰੈਕਟਰ ਤਾਂ ਆਲਰੇਡੀ ਇਹਨਾਂ ਇਹ ਬੰਦਿਆਂ ਦੇ ਖੜੇ ਆ ਆਪਣੇ ਕੋਲੇ।
ਹਜੇ ਹੈ ਇਹਨੇ। ਹਾਂ,
ਬੰਦਿਆਂ ਦੇ, ਹਾਂ ਖੜੇ ਆ ਇਹਨਾਂ ਦੇ।
ਮੈਨੂੰ ਬਾਹਲੇ ਟਰੈਕਟਰ ਨਾ ਕਹੋ, ਮੈਂ ਤੁਹਾਤੋਂ ਪੈਸੇ ਬਾਹਲੇ ਮੰਗ ਲੈਣੇ ਆ ਮਗਰੋਂ। ਤੁਸੀਂ ਕਹੋ ਬਾਈ ਬਣ ਗਿਆ 2 3 ਕੀ ਆ।
ਪੈਸੇ ਤੇਰੇ ਨਾਲੋਂ ਚੰਗੇ ਆ, ਕਿਉਂ ਵੀ?
ਹਾਂ, ਮੈਨੂੰ ਮੈਂ ਤੈਨੂੰ ਜੱਗੀ ਆਪ ਦਾ ਹਿਸਾਬ ਦੱਸਦਾ ਵੀ ਮੈਂ ਬੰਦੇ ਦਾ ਕੰਮ ਜਿਹਾ ਦੇਖ ਕੇ ਪੈਸੇ ਮੰਗ ਲੈਂਦਾ ਉਹਨਾਂ, ਕਿਤੇ ਇਹ ਨਾ ਹੋਵੇ ਮੈਂ ਰੇਟ ਬਾਹਲਾ ਚੱਕ ਦਿਆਂ।
ਹਾਂ ਹਾਂਜੀ ਹਾਂਜੀ।
ਹੁਣ ਮੈਨੂੰ ਬਾਈ ਵਾਲੇ ਟਰੈਕਟਰ ਤੇ ਗੱਲ ਕਰਕੇ ਗਿਆ, ਇੱਥੇ ਕਰ ਗਿਆ ਜਾ।
ਆਹ ਵੇਖ,
ਇਹਦਾ ਮੈਨੂੰ ਪਾਵਰ ਸਟੀਅਰਿੰਗ ਬਾਹਲਾ ਸਿਰਾ ਲੱਗਿਆ ਜਿਹੜਾ ਤੂੰ ਪਾਵਰ ਸਟੀਅਰਿੰਗ ਕੀਤਾ,
ਇਹ ਮੈਸੀ ਵਾਲਾ ਕੀਤਾ ਆਪਾਂ।
ਇਹ ਮੈਸੀ ਵਾਲਾ ਪਾਵਰ ਸਟੀਅਰਿੰਗ
ਮੈਸੀ ਵਾਲਾ ਪਾਵਰ ਸਟੀਅਰਿੰਗ।
ਹਾਂ, ਮੈਸੀ ਵਾਲੇ ਜੈਕ ਲਾਏ ਵੇ ਇਹਨੂੰ।
ਹਾਂ,
ਉਸੇ ਹਿੱਸੇ ਤੇ ਕੀਤਾ ਆਪਾਂ।
ਉਸ
ਉਰੇ ਆਈ ਪ੍ਰੀਤ, ਓਏ ਉਰੇ ਆਈ, ਉਰੇ ਆਈ, ਦੇਖੀ ਪੁੱਤ, ਕਰ ਦੇਗਾ, ਦਿਖਾ ਦੇਗਾ ਨਾ, ਸਟਾਰਟ ਕਰੀ ਮਾੜਾ ਜਿਹਾ।
ਆਵਾਜ਼ ਵੀ ਵੇਖੋ ਤੇ
ਉਂਗਲ ਤੇ ਘੁੰਮੂ, ਉਂਗਲ ਤੇ।
ਆਹ ਦੇਖ, ਇਹਦੇ ਇੱਥੇ ਲੱਗਿਆ।
ਨਾਲੇ ਕਿੰਨਾ ਕਿੱਡਾ ਕੁ ਜੈਕ ਆ,
ਇਹ ਦੋਵੇਂ ਪਾਸੇ ਲੱਗਾ ਜੀ,
ਅੱਛਾ, ਇਹ
ਉਧਰ ਵੀ ਇੱਕ ਆ,
ਉਧਰ ਵੀ ਲੱਗਾ।
ਉਧਰ ਵੀ ਲੱਗਿਆ।
ਉਧਰ ਵੀ ਨਾਲ ਆ, ਇੱਕ ਪਾਸੇ ਨਹੀਂ, ਉਹ ਦੋ ਜੈਕ ਲੱਗੇ ਆ,
ਯਾਰ ਮੈਨੂੰ ਜੱਗੀ ਆਏ ਕਾਹਤੋਂ ਲੱਗੀ ਜਾਂਦਾ ਹੈ? ਕਰ ਲਾ ਬੰਦ ਇਹਨੂੰ। ਮੈਨੂੰ ਐਂ ਕਾਹਤੋਂ ਲੱਗੀ ਜਾਂਦਾ ਵੀ ਇਹ ਆਪਾਂ ਨੂੰ ਹਿਸਾਬ ਚ ਪਊਗਾ ਜੁਗਾੜ, ਜਿਸ ਰੇਟ 'ਚ ਜੈ ਚ ਪਊਗਾ ਇਹ।
ਜੈ ਚ ਪਊਗਾ, ਇਹ ਹਿੱਸਾ ਬਦਲਣਾ ਪੈਂਦਾ, ਇਹ ਤਾਂ ਬਹੁਤ ਜੇ ਚ ਪੈਂਦਾ ਇਹ।
ਜੈ ਜੀ ਪਤਾ ਕੀ ਆ, ਨਹੀਂ ਹਿੱਸਾ ਬਦਲਣਾ ਪੈਂਦਾ। ਕਿੱਥੇ ਉਸੇ ਹਿੱਸੇ ਤੇ ਹੋ ਗਿਆ
ਆਹੋ ਵੀ ਇਹ ਤੇ ਕਰਿਆ ਕੁਛ ਨਹੀਂ, ਜੇ ਦੇਖਿਆ ਜਾਵੇ ਤਾਂ ਹੋ ਵੀ ਸਭ ਕੁਛ ਗਿਆ, ਕਰਿਆ ਵੀ ਕੁਛ ਨਹੀਂ, ਹੋ ਵੀ ਸਭ ਕੁਛ ਗਿਆ।
ਹਾਂਜੀ ਹਾਂ, ਸਾਰਾ ਕੁ ਹੋ ਗਿਆ। ਹਾਂਜੀ, ਸਭ ਕੁ ਹੋ ਗਿਆ। ਹਾਂਜੀ ਹਾਂ ਹਾਂ
ਹੈਂ, ਤਾਂ ਇਹ ਚ ਤਾਂ ਰੇਟ 'ਚ ਹੀ ਬਹੁਤ ਫਰਕ ਪੈ ਜਾਊਗਾ। ਹਾਂ, ਪਾਵਰ ਸਟੀਅਰਿੰਗ।
ਹਾਂਜੀ ਹਾਂ। ਇਹ ਸਾਰਾ 30,000 ਰੁਪਈਆ ਲੱਗਾ ਇਹਦੇ ਤੇ।
ਹਾਂ
ਤੇ ਕਿੱਥੇ 30,000 ਨਾਲ ਹਿੱਸੇ ਦਾ ਲੱਗਣਾ 20,000 ਰੁਪਇਆ
ਹਾਂ, ਤੇ 50 ਚ ਪੈਣਾ ਸੀਗਾ ਜੁਗਾੜ।
50 ਜ਼ਿਆਦਾ ਵਰ ਜਾਂਦਾ ਜੀ।
ਤੇ ਇਹਦਾ ਕੀ ਕੀ ਕੀਤਾ ਟਰੈਕਟਰ ਦਾ,
ਇਹਦਾ ਆਪਾਂ ਸਾਰਾ ਕੰਮ ਹੀ ਕੀਤਾ, ਫੁੱਲ ਗੇਅਰ ਦਾ, ਇੰਜਨ ਦਾ ਸਭ ਕੀਤਾ,
ਫੁੱਲ ਹੀ ਜਮਾ ਮੂਹਰੇ ਹਿੱਸੇ ਤੋਂ ਲੈ ਕੇ ਪੀਟੀਓ ਤੱਕ, ਪਿੱਛੇ ਤੱਕ
ਪਿੱਛੇ ਤੱਕ ਕੀਤਾ ਉਹਦਾ
ਤੇ ਇਹਦਾ ਰੰਗ ਕਿਹਨੇ ਕੀਤਾ?
ਆਪਾਂ ਹੀ ਕੀਤਾ ਰੰਗ ਵੀ
ਆਪਾਂ ਹੀ ਕੀਤਾ ਜੀ ਰੰਗ।
ਇਹ ਰੰਗ ਦੀ ਕੁਆਲਿਟੀ ਬਹੁਤ ਵਧੀਆ ਬਣਾਉਣ ਲੱਗੇ ਆ।
ਹਾਂਜੀ ਹਾਂ,
ਇੱਥੇ ਹੀ ਕਰਦੇ ਰੰਗ,
ਇੱਥੇ ਹੀ ਆ ਜੀ ਆਪਣੀ ਉਹਦੇ ਨਾਲ ਦੂਰ।
2K ਦਾ ਹਾਂ ਰੰਗ ਉਹ ਰੱਖਿਆ।
ਹਾਂ,
ਉਹਦਾ ਰੰਗ ਵੀ ਆਪਾਂ ਚਿੱਟੇ ਦਾ ਆਪੇ ਹੀ ਕੀਤਾ।
ਸਾਰੇ ਆਪਾਂ ਹੀ ਕੀਤੇ ਰੰਗ।
ਹਾਂ, ਆਪਾਂ ਹੀ ਕੀਤਾ, ਸਾਰੇ ਆਪਾਂ ਹੀ ਕੀਤੇ ਆ।
ਹੈਂ, ਇਹਦਾ ਹੁਣ ਸਭ ਤੋਂ ਪਹਿਲਾਂ ਇਹ
ਹਾਂਜੀ, ਪਹਿਲ ਇਹਦੀ ਕੀਤੀ ਸਾਰਿਆਂ ਤੋਂ। ਹਾਂ
ਪਹਿਲਾ ਟਰੈਕਟਰ ਇਹ ਆ ਸਭ ਤੋਂ ਸਾਡਾ।
ਆਹ ਟਰੈਕਟਰ ਜਦੋਂ ਮੈਂ ਪਿਛਲੀ ਵਾਰ ਤੇਰੇ ਕੋਲ ਵੀਡੀਓ ਕਰਕੇ ਗਿਆ, ਉਦੋਂ ਇਹ ਇੱਥੇ ਜੇ ਖੜਾ ਸੀ, ਇਹਦੇ ਆਹ ਲੱਗੇ ਵੇ ਸੀਗੇ ਲਾਲ ਰੰਗ ਦੇ ਮੜਗਾੜ ਲੱਗੇ ਵੇ ਸੀਗੇ, ਉਦਾਂ ਇਹ ਰੰਗ ਹੋਇਆ ਵਾ ਨਹੀਂ ਸੀ, ਰੰਗ ਹੋਇਆ ਵਾ ਨਹੀਂ ਸੀਗਾ ਹਨਾ।
ਇਹ ਆ। ਹਾਂਜੀ ਹਾਂ ਹਾਂ, ਲਾਲ ਰੰਗ ਦੇ ਲੱਗੇ ਸੀ। ਹਾਂਜੀ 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 ਹਾਂ, ਰੰਗ ਨਹੀਂ ਹੋਇਆ ਸੀਗਾ, ਨਹੀਂ ਸੀਗਾ। ਹਾਂਜੀ, ਇਹਦਾ ਆਪਾਂ ਇੰਜਨ ਗੇਅਰ ਸਾਰਾ ਇਹਦਾ
ਤਾਂ ਇਹਦਾ ਕੀ ਕੀ ਕੀਤਾ ਮੁੱਢੋਂ ਲੈ ਕੇ?
ਇਹ ਵੀ ਬਸ ਮੂਹਰਲੇ ਹਿੱਸੇ ਤੋਂ ਲੈ ਕੇ
ਟੋਟਲੀ ਕੰਮ ਕੀਤਾ।
ਇਹ ਸਿੰਪਲ ਆ ਕਿ ਇਹ ਦੂਜਾ ਹੋਇਆ ਵਾ,
ਪੀਟੀਓ ਚ ਨਿਕਲੇ।
ਇਹ
DI ਹੋਇਆ?
DI ਹੋਇਆ 65 ਬਾਈ ਜੀ।
DI ਹੋਇਆ ਵਾ।
ਇਹ DI ਵੀ ਤੁਸੀਂ ਕੀਤਾ।
ਹਾਂਜੀ ਹਾਂ, 102 ਦਾ ਹੋਇਆ ਇਹ।
ਤੇ ਇੱਕ ਮੈਨੂੰ ਐਂ ਦੱਸ ਵੀ ਜਦੋਂ ਆਪਾਂ ਨਾ ਟਰੈਕਟਰ ਤੋਰਦੇ ਆ, ਨਵਾਂ ਨਵਾਂ ਇੰਜਣ ਇਹਦਾ ਕਰਾਇਆ ਹੁੰਦਾ, ਸਿਸਟਮ ਕਰਾਇਆ ਹੁੰਦਾ, ਇਹ ਇੱਕ ਕਲੱਚ ਛੱਡਣ ਤੋਂ ਬਾਅਦ ਕੜਾਕ ਕੜਾਕ ਦੀ ਆਵਾਜ਼ ਕਾਹਤੋਂ ਕਰਦੇ ਹੁੰਦੇ ਆ?
ਹਾਂਜੀ ਹਾਂਜੀ ਹਾਂ, ਇਹਦੇ ਐਕਸਲ ਢਿੱਲੇ ਹੋ ਜਾਂਦੇ ਆ, ਸਟਾਰ ਟੂਰ ਢਿੱਲੇ ਹੋ ਜਾਂਦੇ ਆ, ਪੂਰੇ ਪ੍ਰੋਪਰ ਲੋਕੀ ਕੰਮ ਨਹੀਂ ਕਰਦੇ। ਆਪਾਂ ਸਾਰਾ A to Z ਲਾ ਕੇ ਕਲੱਚ ਤੋਂ ਲੈ ਕੇ ਮਗਰ ਤੱਕ ਕੰਮ ਕਰਦੇ ਆ।
ਇਹ ਤਾਂ ਹਟਦਾ ਸਹੀ,
ਤੇ ਇਹ ਟਰੈਕਟਰ ਤੁਰਨ ਲੱਗਿਆ ਜਿਵੇਂ ਮਰਜ਼ੀ ਬੰਦਾ ਕਲੱਚ ਛੱਡ ਲਈ, ਇੱਕਦਮ ਮਾਰ ਲਈ, ਝਟਕਾ ਮਾਰ ਲਈ, ਕੜੱਚ ਦੀ ਆਵਾਜ਼ ਨਹੀਂ ਆਊ
ਹਾਂ,
ਆਵਾਜ਼ ਨਹੀਂ ਆਉਂਦੀ ਇਹਦੀ।
ਆਪਣੇ ਟਰੈਕਟਰ 'ਚ ਕਿਸੇ 'ਚ ਵੀ।
ਮੈਂ ਚਲਾਇਆ ਵੀ ਆ, ਮਗਰਲੇ ਹਿੱਸੇ 'ਚ ਵੀ ਆਵਾਜ਼ ਹੈ ਨਹੀਂ।
ਜਮਾ ਹੀ ਨਹੀਂ ਹੋਊਗੀ।
ਨਹੀਂ ਹੈ ਨਹੀਂ, ਜਮਾਂ ਹੀ ਹੈ ਨਹੀਂ ਗੀ।
ਹੈਂ, ਮਗਰਲੇ ਹਿੱਸੇ ਦਾ ਮੁੜ ਕੇ ਜਦੋਂ ਮੈਂ ਤੇਰੀ ਵੀਡੀਓ ਕਰਕੇ ਗਿਆ, ਮਗਰਲੇ ਹਿੱਸੇ ਦਾ ਕੰਮ ਲੋਕ ਕਰਾ ਕੇ ਵੀ ਬਹੁਤ ਜ਼ਿਆਦਾ ਗਏ ਆ।
ਹਾਂ,
ਬਹੁਤ ਬਹੁਤ।
ਬਹੁਤ ਆਉਂਦੇ ਆ, ਵਾਪਸੀ ਆਉਂਦੇ ਆ। ਆਹ ਸਾਰਾ ਕੰਮ ਕਰਾਇਆ ਸੀ ਆ, ਇਹ ਦੁਬਾਰਾ ਟਰੈਕਟਰ ਆਪਣੇ ਕੋਲੇ ਆਇਆ,
ਹਾਂ।
ਇਹ ਕਿਸੇ ਨੇ ਪਹਿਲਾਂ ਕੰਮ ਕੀਤਾ ਸੀ ਇਹ ਟਰੈਕਟਰ ਦਾ, ਯੂਪੀ ਚੋਂ ਆਇਆ ਟਰੈਕਟਰ ਇਹ।
ਇਹ ਯੂਪੀ ਤੋਂ ਆਇਆ ਟਰੈਕਟਰ।
ਹਾਂ
ਹਾਂ, ਆਪਣੇ ਆਤੇ ਵੀਡੀਓ ਵੇਖ ਕੇ ਆਪਣੀ ਫੇਰ ਆਇਆ ਸੀ
ਹਾਂ, ਇਹਦਾ ਹੁਣ ਕੀ ਕੀ ਕਰਨ ਵਾਲਾ?
ਫੇਰ
ਇਹ। ਇਹਦਾ ਸਾਰਾ ਹੀ ਕਰਨਾ ਫੁੱਲ ਹੀ।
ਇਹ ਵੀ ਸਾਰਾ ਹੀ ਕਰਨਾ ਜੀ A to Z।
ਇੱਕ ਮੈਨੂੰ ਆਹ ਦੱਸ, ਜਿਹੜਾ ਪਲੇਟਫਾਰਮ ਆ ਜਦੋਂ ਆਪਾਂ ਧਰਦੇ ਆ,
ਹਾਂਜੀ
ਹਾਂਜੀ ਹਾਂ, ਹਾਂਜੀ ਹਾਂ,
ਆਹ ਪਲੇਟਫਾਰਮ ਬਣਾਤਾ, ਤੂੰ ਹੈਗਾ ਮਿਸਤਰੀ ਬੰਦਾ। ਦੋ ਤਰ੍ਹਾਂ ਦੇ ਬੰਦੇ ਪਲੇਟਫਾਰਮ ਲਾਉਂਦੇ ਆ।
ਹਾਂਜੀ,
ਇੱਕ ਪਲੇਟਫਾਰਮ ਲਾਉਂਦੇ ਆ ਉਹ ਲੋਕ ਜਿਹੜੇ ਮਿਸਤਰੀ ਆ ਬਿਲਡਿੰਗ ਵਾਲੇ।
ਵੈਲਡਿੰਗ ਵਾਲੇ, ਹਾਂਜੀ ਹਾਂ,
ਇੱਕ ਲਾਉਣਾ ਤੂੰ ਜਿਹੜਾ ਹੈਗਾ ਮਿਸਤਰੀ ਟਰੈਕਟਰ ਦਾ ਟੈਕਨੀਕਲ ਮਿਸਤਰੀ।
ਟੈਕਨੀਕਲ, ਸਹੀ ਗੱਲ ਹੈ ਜੀ।
ਹੁਣ ਮੈਂ ਜਿੰਨਾ ਡਿਫਰੈਂਸ ਮੈਨੂੰ ਪਤਾ ਲੱਗਿਆ, ਜਿਹੜਾ ਤਾਂ ਲੋਹੇ ਵਾਲਾ ਮਿਸਤਰੀ ਪਲੇਟਫਾਰਮ ਲਾਉਂਦਾ, ਉਹਨੇ ਤਾਂ ਇਹਨੂੰ ਉੱਚਾ ਕਰ ਦੇਣਾ ਤੇ ਆਹ ਲਾ ਦੇਣਾ।
ਹਾਂਜੀ ਹਾਂਜੀ, ਹੂੰ ਹੂੰ, ਹਾਂਜੀ ਹਾਂ, ਹਾਂਜੀ ਹਾਂ,
ਪਰ ਸੁਣਨ ਚ ਆਇਆ ਬਈ ਜੇ ਕਲੱਚ ਜ਼ਿਆਦਾ ਦੱਬਿਆ ਜਾਵੇ, ਇਹਦੀ ਕਲੱਚ ਪਲੇਟ ਖਰਾਬ ਹੋ ਜਾਂਦੀ ਹੈ।
ਹਾਂਜੀ ਹਾਂ, ਖਰਾਬ ਹੋ ਜਾਂਦੀ। ਹਾਂਜੀ ਹਾਂ,
ਸਵਰਾਜਾਂ ਦੀ ਕਹਿੰਦੇ ਸਿਸਟਮ ਹੀ ਉੱਡ ਜਾਂਦਾ ਅੰਦਰਲੇ ਪਾਸਿਓਂ, ਇਹਦੀ ਅਲਾਈਨਮੈਂਟ ਆਊਟ ਹੋ ਜੇ।
ਅਲਾਈਨਮੈਂਟ ਆਊਟ ਨਾ ਇਹ ਜੇ, ਕਿਉਂਕਿ ਕਸਿਆ ਰਹਿ ਜਾਂਦਾ ਕਲੱਚ ਪਲੇਟ ਇੱਥੋਂ ਪੂਰਾ ਥੱਲੇ ਮੁੜਦਾ ਨਹੀਂਗਾ, ਇਹ ਤਾਂ ਕਰਕੇ ਇੰਨੀ ਪਲੇ ਰੱਖਣੀ ਜ਼ਰੂਰੀ ਹੈ ਇਹਦੇ 'ਚ,
ਹੈਂ, ਹਾਂ। ਅੱਛਾ, ਜਿਹੜਾ ਆਹ ਪਲੇ ਆ ਇਹ ਚ ਰੱਖਣੀ ਇਹ ਜ਼ਰੂਰੀ ਆ, ਤੇ ਜਿਹੜਾ ਇਹ ਵੱਧ ਨਾ ਦੱਬਿਆ ਜਾਵੇ ਉਹਨੂੰ ਵੀ ਰੋਕਣਾ ਜ਼ਰੂਰੀ ਆ।
ਜ਼ਰੂਰੀ ਆ ਇਹ।
ਹਾਂ, ਉਹਨੂੰ ਵੀ ਰੋਕਣਾ ਜ਼ਰੂਰੀ ਹੈ।
ਹਾਂਜੀ ਹਾਂ, ਉਹਨੂੰ ਵੀ ਫੁੱਲ। ਹਾਂ, ਜੇ ਕਿਉਂ ਅੱਧਾ ਨੱਪਿਆ ਗਿਆ ਗੇਅਰ ਕੱਢ ਦਿੰਦੇ ਆਪਾਂ, ਕਰ ਕਰ ਕਰਕੇ ਗੇਅਰ ਮਾਂਜਿਆ ਜਾਂਦਾ, ਫਿਰ ਗਲਾਰੀਆਂ ਵੀ ਨਾਲ ਮਾਂਜੀਆਂ ਜਾਂਦੀਆਂ।
ਹੂੰ। ਇਹ ਮੈਂ ਇੱਕ ਮੇਰੇ ਮਿੱਤਰ ਨੇ ਨਵਾਂ 855 ਲਿਆ ਸੀ, ਉਹਨੇ ਚੱਕ ਕੇ ਪਲੇਟਫਾਰਮ ਉੱਚਾ ਕਰਾ ਲਿਆ, ਉਹ ਇੱਕ ਮਿਸਤਰੀ ਬੰਦੇ ਤੋਂ ਕਰਾ ਲਿਆ, ਤਾਂ ਉਹਨੇ ਜਮਾਂ ਨਵੇਂ ਦੀਆਂ ਕਲੱਚ ਪਲੇਟਾਂ ਖਤਮ
ਹਾਂਜੀ ਹਾਂ, ਹਾਂਜੀ ਹਾਂ, ਹਾਂਜੀ, ਖਤਮ ਕਰਤੀਆਂ।
ਕਰਤੀਆਂ। ਹੁਣ ਜੇ ਆਪਣੇ ਤੋਂ ਕੋਈ ਬੰਦਾ ਪਲੇਟਫਾਰਮ ਦਾ ਕੰਮ ਕਰਾਵੇ
ਹਾਂਜੀ ਹਾਂ, ਫੁੱਲ ਗਰੰਟੀ ਉਹ ਕੰਮ ਵਧੀਆ ਹੋਊ,
ਤੇ ਤੂੰ ਮੈਨੂੰ ਦੱਸ ਬਈ ਉਹ ਕਲੱਚ ਪਲੇਟ ਦੀ ਜ਼ਿੰਮੇਵਾਰੀ ਲਵਾਂਗੇ ਵੀ ਨਹੀਂ?
ਫੁੱਲ ਫੁੱਲ ਜੀ ਦੱਸੋ।
ਜ਼ਿੰਮੇਵਾਰੀ ਵਧੀਆ। ਹਾਂਜੀ, ਫੁੱਲ ਹੋਊ।
ਜ਼ਿੰਮੇਵਾਰੀ ਲਵਾਂਗੇ?
ਹਾਂ,
ਹਾਂਜੀ ਹਾਂਜੀ ਹਾਂ,
ਇੱਕ ਮੈਨੂੰ ਫਿਟਿੰਗ ਫੁਟਿੰਗ ਦਿਖਾ, ਤੇਰੀ ਫਿਟਿੰਗ ਨੂੰ ਲੋਕ ਬਾਹਲਾ ਮੰਨਦੇ ਆ ਵੀ ਫਿਟਿੰਗ ਪਾਈਪਾਂ ਪੂਪਾਂ ਦੀ ਕਿਵੇਂ।
ਫਿਟਿੰਗ ਦੇਖੋ ਪਾਵਰ ਦੀ ਤੇਰੀ,
ਪਾਈਪਾਂ ਪੂਪਾਂ ਦੀ ਫੈਟਿੰਗ।
ਹਾਂ, ਆ ਜਾ, ਪਾਵਰ ਦੀ ਫਿਟਿੰਗ
ਉਧਰ ਜਾ ਕੇ ਪਾਵਰ ਦੀ ਫਿਟਿੰਗ ਦੇਖੋ।
ਹਾਂ
ਦਿਖਾ ਮੈਨੂੰ। ਫਿਟਿੰਗ ਨੂੰ ਬਾਹਲਾ ਜ਼ਿਆਦਾ ਮੰਨਦੇ ਆ ਲੋਕ ਵੀ ਫਿਟਿੰਗ ਕਿਸ ਤਰ੍ਹਾਂ ਦੀ ਰਹਿੰਦੀ ਆ।
ਆਹ ਦੇਖੋ ਪਾਈਪਾਂ, ਪੈਪ ਦੇਖੋ
ਹਾਂਜੀ
ਹਾਂ
ਜਾਂਦਾ ਰੀਜਨਲ ਵਾਂਗੂ ਦੀਂਦਾ ਕੋਈ ਪੈਪ
ਹਾਂ,
ਹਾਂ
ਜਿਵੇਂ ਇਹ ਜਿਹਾ ਰੀਜਨਲ ਦੇ ਹੁੰਦਾ।
ਹਾਂ,
ਉਹਨੂੰ ਕਹਿ ਟਿਕ ਜਾ, ਉਹਨੂੰ ਸਰਵਾਲੇ ਨੂੰ ਕਹਿ ਟਿਕ ਜਾ, ਆ ਜਾ। ਹਾਂ,
ਹਾਂਜੀ ਹਾਂ,
ਇਹ ਕੌਣ ਬਣਾਉਂਦਾ ਜੱਗੀ ਬਾਈ?
ਜਿਹੜੀ ਪੈਪ
ਇਹ ਮੈਂ ਆਪ ਬਣਾਉਣਾ ਖੁਦ, ਤਿਆਰ ਕਰਦਾ ਆਪ।
ਅਸੀਂ ਇੱਥੇ ਆਪ ਬਣਦੀਆਂ ਪੈਪਾਂ,
ਆਹ ਫੈਟਿੰਗ ਕਲੈਂਪ ਕਲੂੰਪ ਪਾ ਕੇ ਆਏ ਨਹੀਂਗਾ, ਮਿਸਤਰੀ ਹੁੰਦੇ ਆ ਉਵੇਂ ਹੀ ਛੱਡ ਦਿੰਦੇ ਆ ਢਿੱਲੇ ਢੁੱਲੇ, ਆਪਣਾ ਉਹ ਜਿਹਾ ਕੰਮ ਨਹੀਂਗਾ।
ਆਪ। ਜੱਗੀ ਬਾਈ, ਆ ਮੰਨ ਲਓ ਆਪਣੇ ਤੋਂ ਟਰੈਕਟਰ ਦਾ ਅਗਲਾ ਇੰਜਣ ਕਰਾ ਕੇ ਜਾਂਦਾ ਹੈ, ਆਪਣੇ ਤੋਂ ਅਗਲੇ ਨੇ ਗੇਅਰ ਕਰਾ ਲਿਆ, ਪੰਪ ਕਰਾ ਲਿਆ, ਉਦੋਂ ਬਾਅਦ ਜੱਗੀ ਕਿੰਨਾ ਚਿਰ ਵਾਸਤੇ ਖੜਾ ਹੈ ਵੀ ਭਾਈ ਜੱਗੀ ਦੀ ਜ਼ਿੰਮੇਵਾਰੀ?
ਹਾਂਜੀ ਹਾਂ, ਹਾਂਜੀ ਹਾਂਜੀ, ਆਪਣੀ ਜ਼ਿੰਮੇਵਾਰੀ ਇਹ ਹੁੰਦੀ ਆ ਵੀ ਸਮਾਨ ਰੀਜਨਲ ਹੋਊਗਾ, ਜਿਹੜਾ ਆਪਾਂ ਕਹਿ ਕੇ ਪਾਵਾਂਗੇ ਉਹਦੀ ਜ਼ਿੰਮੇਵਾਰੀ ਫੁੱਲ ਹੋਊਗੀ ਆਪਣੀ।
ਹੂੰ ਹੂੰ
ਵੀ ਜਿਹੜਾ ਅਗਲੇ ਨੂੰ ਕਹਿਤਾ ਵੀ ਆਹ ਕੰਪਨੀ ਦਾ ਵੀ ਤੇ ਖਿਲਾ ਲੂਗਾ ਬੰਦਾ।
ਆਹ ਕੰਮ ਆ ਜਿਹੜਾ ਅਸੀਂ ਪਾਇਆ, ਜਿੱਥੇ ਮਰਜ਼ੀ ਚੈੱਕ ਕਰਾ ਸਕਦਾ।
ਹੂੰ।
ਸਮਾਨ ਦੀ ਸਾਡੀ ਫੁੱਲ ਗਾਰੰਟੀ ਹੋਊਗੀ।
ਠੀਕ ਆ।
ਹਾਂ।
ਸਮਾਨ ਪੈ ਗਿਆ, ਟਰੈਕਟਰ ਚੱਲ ਪਿਆ, ਉਦੋਂ ਬਾਅਦ ਚੱਲਦੇ ਦੀ ਕੀ ਜ਼ਿੰਮੇਵਾਰੀ ਹੈ?
ਹਾਂਜੀ ਹਾਂਜੀ ਹਾਂ। ਚੱਲਦੇ ਦੀ ਇਹ ਜ਼ਿੰਮੇਵਾਰੀ ਹੁੰਦੀ ਆ ਬਾਈ, ਸਮਾਨ ਰੀਨ ਵਾਲਾ ਚੈੱਕ ਕਰਕੇ ਕਿ ਆਪਾਂ ਟਰੈਕਟਰ ਦੇਵਾਂਗੇ ਅਗਲੇ ਨੂੰ, ਇਹ ਜ਼ਿੰਮੇਵਾਰੀ ਫੁੱਲ ਆ।
ਹੂੰ ਜੇ ਮੰਨ ਲਾ ਵੀ ਆਪਣੇ ਤੋਂ ਇੰਜਣ ਕਰਾਇਆ ਬੰਦਾ 5-7 ਦਿਨ ਕਵੇ ਭਾਈ ਮੈਂ ਤਾਂ ਇਹ ਚੈੱਕ ਕਰਨਾ ਟਰੈਕਟਰ, ਰੂਹ ਨਾਲ ਮੈਂ ਬਾਹ ਕੇ ਦੇਖਣਾ ਭਾਈ, ਇਹ 50 ਕਿੱਲੇ, 30 ਕਿੱਲੇ, 20 ਕਿੱਲੇ ਬਾਹ ਕੇ ਦੇਖਣੇ ਆ।
ਹਾਂ, ਕਰ ਸਕਦਾ, ਕੋਈ ਚੱਕਰ ਨਹੀਂ। ਹਾਂਜੀ ਹਾਂ, ਕਰ ਸਕਦਾ ਹੈ। ਹਾਂਜੀ ਹਾਂਜੀ, ਚੈੱਕ ਕਰੇ ਪੂਰਾ ਜੀ। ਹਾਂ,
ਹਾਂ, ਜੇ ਮੰਨ ਕੇ ਚਲੋ ਉਹਨੂੰ 20-30 ਕਿੱਲਿਆਂ ਦੇ ਵਿੱਚ ਪਸੰਦ ਆਵੇ।
ਜੇ ਅਗਲਾ ਪਾਣੀ ਨਾ ਵੇਖੋ, ਐਲ ਨਾ ਚੈੱਕ ਕਰੋ, ਕੋਈ ਚੀਜ਼ ਨਾ ਚੈੱਕ ਕਰੋ, ਉਹਦਾ ਮਿਸਤਰੀ 'ਚ ਕੋਈ ਕਸੂਰ ਨਹੀਂ ਹੁੰਦਾ ਹੈਗਾ।
ਇਹ ਗੱਲ ਸਹੀ ਹੈ, ਇਹ ਗੱਲ ਸਹੀ ਹੈ, ਇਹ 'ਚ ਕੋਈ ਸ਼ੱਕ ਵਾਲੀ ਗੱਲ ਨਹੀਂ।
ਠੀਕ ਹੈ ਨਾ ਜੀ? ਹਾਂ, ਜੇ ਹੁਣ ਆਪਾਂ ਕਹਿ ਦਈਏ ਹੁਣ ਆਪਾਂ ਮਗਰ ਤੁਰੇ ਫਿਰਾਂਗੇ ਗਾਹਕ ਦੇ, ਆਪਾਂ ਤਾਂ ਮਗਰ ਜਾਣੋ ਰਹੇ। ਆਪਾਂ ਇੱਥੋਂ ਚੈੱਕ ਕਰਕੇ ਅਗਲੇ ਨੂੰ ਦੇ ਸਕਦੇ ਹਾਂ ਟਰੈਕਟਰ।
ਬਈ ਇੱਥੇ ਤੇਰੇ ਕੋਲੇ 10 ਕਿੱਲੇ ਵਾਹ ਕੇ ਦੇ।
10 ਕਿੱਲੇ ਵਾਲੇ, 20 ਕਿੱਲੇ ਵਾਲੇ ਉੱਥੇ ਵੀ ਵਾਹ ਕੇ ਚੈੱਕ ਕਰ ਸਕਦਾ, ਕੋਈ ਚੱਕਰ ਨਹੀਂਗਾ, ਐਡੀ ਨਹੀਂ ਕੋਈ ਗੱਲ।
ਹੂੰ ਹੂੰ ਹਾਂ ਵੀ ਬੰਦਾ ਕਹਿ ਦੇਵੇ ਜੇ ਮੁੱਢ 'ਚ ਕੋਈ ਟਰੈਕਟਰ ਦਬਦਾ ਕਿਸੇ ਗੱਲ ਦੀ ਹੈ ਤਾਂ ਜੱਗੀ ਨੂੰ ਦੱਸ ਸਕਦਾ ਕਿ ਭਾਈ ਤੇਰਾ ਟਰੈਕਟਰ ਦਬਦਾ।
ਹਾਂ, ਦੱਸ ਸਕਦਾ ਆਹ ਪ੍ਰੋਬਲਮ ਆ ਇਹਦੇ 'ਚ। ਹਾਂ ਨਾ, ਹਾਂਜੀ ਹਾਂ,
ਜੱਗੀ ਭਾਈ ਤੇਰੇ ਟਰੈਕਟਰ ਕੀਤਾ ਵਾ 911, 2511, ਫੋਰਡ, ਕੋਈ ਵੀ ਟਰੈਕਟਰ, ਤੇਲ ਦੀ ਕੀ ਜ਼ਿੰਮੇਵਾਰੀ ਰਹਿੰਦੀ ਵੀ ਤੇਲ ਵੱਧ ਖਾਊ, ਘੱਟ ਖਾਊ, ਜ਼ੋਰ ਲਵਾਊ, ਕੀ ਖਾਊਗਾ, ਕੀ ਕਰੂਗਾ?
ਹਾਂਜੀ ਹਾਂ। ਤੇਲ ਤਾਂ ਇਹ ਬਹੁਤ ਘੱਟ ਖਾਂਦੇ ਆ ਤੇਲ ਤਾਂ,
ਤੇਲ ਦੀ ਕੀ ਜ਼ਿੰਮੇਵਾਰੀ ਰਹਿੰਦੀ ਹੈ ਵੀ ਭਾਈ ਇੱਕ ਤਾਂ ਬੰਦਾ ਹੁੰਦਾ ਵੀ ਤੇਲ ਨਹੀਂ ਨਾ ਦੇਖੀ ਜ਼ੋਰ ਲਾਊਗਾ।
ਜ਼ੋਰ ਲਾਊਗਾ। ਹਾਂ, ਤੇਲ ਵੀ ਇਹ ਘੱਟ ਖਾਂਦੇ ਆ ਜੀ,
ਹਾਂ
ਜਦੋਂ DI ਹੋ ਗਿਆ ਨਾ, ਤੇਲ ਦੀ ਇਹਦੀ ਖਪਤ ਅੱਧੀ ਰਹਿ ਜਾਂਦੀ ਆ।
ਤੇਲ ਵੀ ਘੱਟ ਖਾਂਦੇ ਆ। ਤੇਲ ਮੰਨ ਕੇ ਚੱਲੋ ਤੁਸੀਂ, ਜੇ ਆਪਾਂ ਇਹ 6 ਲੀਟਰ 7 ਲੀਟਰ ਖਾਂਦਾ, ਇਹ 5.5 ਹੀ ਖਾਊਗਾ, 6।
ਹਾਂ ਹਾਂ ਹਾਂ।
ਹਾਂ,
ਤੇ ਜੇ ਮੰਨ ਕੇ ਚੱਲ ਵੀ ਟਰਬੋ ਲਵਾਉਣਾ ਹੋਵੇ ਤੇ?
ਟਰਬੋ ਨਹੀਂ ਆਪਾਂ ਲਾਉਂਦੇ ਜੀ,
ਟਰਬੋ ਤੁਸੀਂ ਲਾਉਂਦੇ ਨਹੀਂ?
ਟਰਬੋ ਨਹੀਂ ਆਪਾਂ ਲਾਉਂਦੇ।
ਤੇ ਜੇ ਬ੍ਰੇਕਾਂ ਦਾ ਕੰਮ ਕਰਾਉਣਾ ਹੋਵੇ ਕੱਲਾ
ਬ੍ਰੇਕਾਂ ਦਾ ਵੀ ਹਾਂਜੀ, ਹੋਰ ਜਿਹੜਾ ਮਰਜ਼ੀ ਕੰਮ ਹੋਵੇ,
ਹੋਰ ਜਿਹੜਾ ਮਰਜ਼ੀ ਕੰਮ ਹੋਵੇ,
ਕੀ ਮੰਨ ਲਾ ਜੇ?
ਟਰਬੋ ਜਿੰਨਾ ਟਰੈਕਟਰ ਨਾ ਜ਼ੋਰ ਲਾਵੇ ਆਪਾਂ ਬੈਠੇ ਹਾਂ ਅਸੀਂ।
ਅੱਛਾ,
ਟਰਬੋ ਤੋਂ ਬਿਨਾਂ ਹੀ ਟਰਬੋ ਜਿੰਨਾ ਜ਼ੋਰ ਲਾਊ।
ਟਰਬੋ, ਹਾਂ, ਟਰਬੋ ਤੋਂ, ਹਾਂ।
ਉਹਨਾਂ ਜ਼ੋਰ ਲਾਊਗਾ।
ਹਾਂ,
ਹਾਂਜੀ ਹਾਂ।
ਮੈਨੂੰ ਐਂ ਦੱਸ ਜੱਗੀ, ਜੇ ਮੰਨ ਕੇ ਚੱਲ ਇਹਦੀਆਂ ਬ੍ਰੇਕਾਂ, ਇਹਦੀਆਂ ਸੁੱਕੀਆਂ ਬ੍ਰੇਕਾਂ,
ਨਹੀਂ ਤੇਲ ਬ੍ਰੇਕਾਂ ਜੀ, ਡਿਸਕ
ਨਹੀਂ, ਇਹ ਤੇਲ ਲਗਾ ਬੈਟ ਬ੍ਰੇਕਾਂ, ਟੈਕਸ ਬ੍ਰੇਕ।
ਇਹਦੀਆਂ ਬ੍ਰੇਕਾਂ ਤੇਲ?
ਹਾਂ, ਡੈਕਸ ਬ੍ਰੇਕਾਂ ਦੀਆਂ ਉਹ ਪਾਈਪਾਂ ਲੱਗੀਆਂ ਵੇਖੋ, ਉਹ ਤੇਲ ਆਉਂਦਾ ਉਹਨਾਂ ਨੂੰ, ਡੈਕਸਾਂ ਨੂੰ ਜਾਂਦਾ ਉਹ ਵੇਖੋ।
ਹਾਂ, ਤੇਲ ਬ੍ਰੇਕਾਂ ਕਿੰਨੇ ਚਿਰ ਚ ਕਰ ਦੋਗੇ ਟਰੈਕਟਰ ਦੀਆਂ?
ਤੇਲ ਬ੍ਰੇਕਾਂ ਹੋ ਜਾਣਗੀਆਂ 6-7 ਦਿਨਾਂ 'ਚ ਹੋ ਜਾਣਗੀਆਂ।
ਕਿ ਕੋਈ ਕੱਲੀਆਂ ਤੇਲ ਬ੍ਰੇਕਾਂ ਕਰਾਉਣ ਆ ਗਿਆ ਜੇ?
ਹਾਂਜੀ ਹਾਂ, ਆ ਸਕਦਾ, ਕੋਈ ਗੱਲ ਨਹੀਂ।
ਕੋਈ ਕਿੰਨਾ ਵੀ ਕੰਮ ਕਰਾਉਣਾ ਸਕਦਾ, ਕੱਲਾ ਇੰਜਣ, ਕੱਲਾ ਪੰਪ,
ਕੁਛ ਵੀ।
ਹਾਂ,
ਕੱਲਾ ਮਗਰਲਾ ਹਿੱਸਾ?
ਹਾਂ,
ਕੁਛ ਵੀ ਕਰਵਾ ਸਕਦਾ, ਇੰਜਣ ਦਾ, ਗੇਅਰ ਦਾ, ਜਿਹੜਾ ਕੁਛ ਅਗਲੇ ਦੀ ਇਹ
ਇੱਛਾ
ਹਾਂ ਜੇ
ਇੱਛਾ ਉਹੀ ਕਰਵਾ ਸਕਦਾ।
ਵੀ ਇੰਨਾ ਕੁ ਕੰਮ
ਆਪਾਂ ਨੂੰ ਆਏ ਨਹੀਂ ਕੋਈ ਪੇਂਟ ਦੀ ਜਾਂ ਹੋਰ ਕੋਈ ਆ, ਜੇ ਇਕੱਲੇ ਪੇਂਟ ਆਤੇ ਵੀ ਆ ਸਕਦਾ, ਕੋਈ ਚੱਕਰ
ਹਾਂ
ਕੱਲੀ ਰੰਗ ਵਾਸਤੇ ਵੀ ਆ ਸਕਦਾ, ਕੱਲੀ ਰਿਪੇਅਰ ਵਾਸਤੇ ਵੀ ਆ ਸਕਦਾ,
ਨਹੀਂ। ਹਾਂ
ਹਾਂ,
ਹਾਂ,
ਜਿਵੇਂ ਮਰਜ਼ੀ ਆ ਜਾਏ।
ਜੇ ਰੰਗ ਨਹੀਂ ਕਰਾਉਣਾ, ਜਿੰਨਾ ਕੁ ਕਰਾਉਣਾ
ਜਿਹੜਾ ਕਰਾਉਣਾ ਕੰਮ ਬਸ ਕਰਾ ਕੇ ਅਗਲਾ ਵੀ ਜੇ ਮੰਨ ਲਾ ਅੱਧਾ ਕੰਮ ਕਰਾਉਣਾ,
ਬਸ
ਟਰੈਕਟਰ ਦੀ, ਕਿਹੜੇ ਕਿਹੜੇ ਟਰੈਕਟਰ ਦੀ ਬਾਹਲੀ ਮਤਲਬ ਬਾਹਲਾ ਚਾਹ ਕੇ ਜੱਗੀ ਪੈਂਦਾ ਦੰਦੀ
ਚਾਹ ਕੇ ਤਾਂ ਆਪਾਂ
ਚਾਹ ਕੇ ਤਾਂ
ਦੰਦੀ ਭਰਨ?
911 ਨੇ ਪੈਂਦਾ ਆ
ਹੈਂ ਨਹੀਂ, ਹੌਲੈਂਡ ਨੂੰ ਵੀ ਕਹਿੰਦੇ ਜੱਗੀ ਨਾ।
ਨਾਟ ਨੂੰ ਚਾਹ ਕੇ ਪੈਣਾ।
ਬਹੁਤ। ਉਹਦਾ ਹਾਲੈਂਡ ਤੇ 911 ਦਾ ਫੁੱਲ ਆ ਜੀ,
ਬਹੁਤ ਬਹੁਤ
ਹੈਂ, ਹੌਲੈਂਡ ਦਾ ਮਗਰਲਾ ਹਿੱਸਾ ਬਾਹਲਾ ਬਾਜ ਕਰਦਾ ਹੁੰਦਾ, ਲਾਂਭਾ ਦਵਾ ਦੋ ਤੈਨੂੰ
ਫੁੱਲ। ਮੈਂ ਨਾ ਜਮਾਂ ਹੀ ਨਹੀਂ ਗਰੰਟੀ, ਉਹ
ਲੈ ਜਮਾ ਗਾਰੰਟੀ।
ਜੇ ਤੇਰਾ ਕੀਤਾ।
ਗੂੰਗਾ ਹੀ ਹੋਊਗਾ ਆਪਣਾ ਕੀਤਾ, ਗੂੰਗਾ ਹੀ ਹੋਊਗਾ।
ਹੈਂ ਪ੍ਰੀਤ ਇਹ ਕਹਿੰਦਾ ਗੁੰਗਾ ਹੋ ਜਾਊਗਾ ਟਰੈਕਟਰ।
ਹਾਂ
ਹੈਂ, ਸੁਣਨਾ ਨਹੀਂਗਾ ਤੁਹਾਨੂੰ।
ਹਾਂ
ਜੱਗੀ ਸੁਨੇਹਾ ਦੇ ਦਗੇ, ਕੋਈ ਹੋਰ ਕੋਈ ਗੱਲ ਦੱਸਣ ਵਾਲੀ ਹੈ ਟਰੈਕਟਰਾਂ ਬਾਰੇ, ਕੋਈ ਖਾਸ ਗੱਲ ਦੱਸਣ ਵਾਲੀ ਹੈ ਕਿ ਕਹਿ ਦਗੇ ਭਾਈ ਜੱਗੀ ਕੋਲੇ ਆ ਜਾਓ ਵੀਰਾਂ ਘੱਤ ਕੇ।
ਹਾਂਜੀ ਹਾਂ,
ਹੈਂ ਅੱਜ?
ਆਉਣਾ
ਜਦੋਂ ਮਰਜੀ।
ਹਾਂ ਹਾਂ
ਜਿਹਨੇ ਫੁੱਲ ਕੰਮ ਕਰਾਉਣਾ, ਠੀਕ ਹੈ ਨਾ, ਉਹਨੂੰ ਘੱਟੋ ਘੱਟ 3 ਤੋਂ 4 ਮਹੀਨੇ ਦਾ ਟਾਈਮ ਲੈ ਕੇ ਟਾਈਮ ਦੇ ਦਿਓ।
ਇੱਕ ਮਾੜਾ ਜਿਹਾ ਟਾਈਮ ਦੇ ਦਿਓ ਵੀ ਟਾਈਮ 8 ਵਜੇ ਫੋਨ ਲਾਓ ਜਿਹੜਾ ਵੀ।
ਜਿਹੜਾ ਬੰਦਾ ਫੋਨ ਲਾਉਂਦਾ ਕੋਈ ਵੀ ਲਾਵੇ, ਯਾਨੀ ਕਿ ਸ਼ਾਮ ਨੂੰ 7 ਵਜੇ ਤੋਂ ਬਾਅਦ
ਹਾਂ, ਰਾਤ ਨੂੰ 8 ਵਜੇ ਤੋਂ ਬਾਅਦ।
ਹੂੰ
ਫੋਨ ਲਾਵੇ, ਕਿਉਂਕਿ ਦਿਨੇ ਆਏ ਆ ਤੁਹਾਨੂੰ ਪਤਾ ਕੰਮ ਦਾ ਟਾਈਮ ਹੁੰਦਾ,
ਹੂੰ
ਹਾਂਜੀ ਹਾਂ, ਕੰਮ ਰੁਕਦਾ ਜੀ।
ਫਿਰ ਜੇ ਫੋਨ ਸੁਣਦੇ ਆ ਫਿਰ ਕੰਮ ਰੁਕਦਾ,
ਹੂੰ।
ਹਨਾ।
ਤੇ ਜੱਗੀ ਜਿਵੇਂ ਮੰਨ ਲਓ ਟਰੈਕਟਰ ਕਿਸੇ ਕੋਲ ਖੁੱਲਾ ਤੇ ਉਹ ਬੰਦੇ ਨੂੰ ਫਿਰ ਵੀਡੀਓ ਨਾਲ ਦੀ ਨਾਲ ਭੇਜੀ ਜਾਂਦੇ ਵੀ ਭਾਈ ਆ ਗਰਾਰੀਆਂ
ਹਾਂਜੀ ਹਾਂ, ਭੇਜੀ ਜਾਂਦੇ।
ਹਾਂ, ਆਹ
ਹਾਂਜੀ ਹਾਂਜੀ ਹਾਂ ਹਾਂ,
ਪੱਟੀਆਂ।
ਗਰਾਰੀਆਂ ਅਗਲੇ ਨੂੰ ਜਿਹੜਾ ਸਮਾਨ ਦਿੱਤਾ, ਸਾਡੀ ਜ਼ਿਆਦਾ ਤਾਂ ਹੁੰਦੀ ਆ ਵੀ ਸਮਾਨ ਕਸਟਮਰ ਆਪ ਲਿਆ ਕੇ ਦੇ ਕੇ ਦੇ।
ਸਾਰੀਆਂ। ਹਾਂ,
ਹਾਂ,
ਸਮਾਨ ਅਗਲਾ ਪਹਿਲ ਇਹੀ ਹੁੰਦੀ ਹੈ।
ਪਹਿਲ ਤਾਂ ਸਾਡੀ ਇਹ ਹੁੰਦੀ ਆ,
ਉਹ ਹੈ ਨਹੀਂ ਟਾਈਮ ਕਿਸੇ ਕੋਲੇ, ਬਾਹਰਲੇ ਬੂਰਲੇ ਕੋਲੇ ਹੈ ਨਹੀਂ।
ਹਾਂ, ਨਹੀਂ ਕਈ ਵਾਰੀ ਹੁੰਦਾ ਵੀ ਅਗਲੇ ਕੋਲੇ।
ਜੇ ਮੰਨ ਲਓ ਬਾਹਰਲਾ ਕਈ ਵਾਰੀ ਹੁੰਦੇ ਆ ਬੰਦੇ, ਜਿਵੇਂ ਹੁਣ ਇੱਥੋਂ ਲੋਕਲ ਕਰਾਉਂਦੇ ਆ,
ਹਾਂ,
ਹੂੰ
ਅਸੀਂ ਉਹਨੂੰ ਇਹੀ ਕਹਿੰਦੇ ਵੀ ਸਮਾਨ ਬਾਈ ਤੁਸੀਂ ਲਿਆ ਦਿਓ ਸਾਨੂੰ ਜਿੱਥੋਂ ਮਰਜ਼ੀ, ਸਾਨੂੰ ਐ ਨਹੀਂ ਹੈਗਾ ਵੀ ਇੱਥੋਂ ਹੀ ਇੱਕੇ ਦੁਕਾਨ ਤੋਂ ਹੀ ਲੈਣਾ, ਵੀ
ਲਿਆ ਦਿਓ ਸਮਾਨ, ਸਮਾਨ ਲਿਆ ਕੇ ਵੀ ਦਿੰਦੇ ਸਾਨੂੰ।
ਹੂੰ
ਹਾਂਜੀ ਹਾਂ,
ਜਿੱਥੋਂ ਤੁਹਾਨੂੰ ਸਸਤਾ ਜਾਂ ਕੋਈ ਤੁਹਾਡੇ ਆਪ ਦੇ ਕਨੈਕਟ 'ਚ ਹੁੰਦਾ ਬੰਦਾ
ਬੰਦਾ ਕੋਈ
ਹਾਂ,
ਵੀ ਉਹ ਤੋਂ ਲਿਆ ਦਿਓ ਸਾਨੂੰ।
ਲਿਆ ਵਾਲਾ ਰਿਸ਼ਤੇਦਾਰ ਹੋਵੇ ਜਾਂ ਕੋਈ ਵੀ ਹੋਵੇ।
ਬਈ ਅਸੀਂ ਆਪਦੀ ਮਿਹਨਤ ਲੈਣੀ ਆ ਯਾਰ, ਕੱਲ
ਹਾਂ,
ਹਾਂ
ਨੂੰ ਆਏ ਨਾ ਬੰਦਾ ਕਹੇ ਵੀ ਯਾਰ ਸਪੇਅਰ ਪਾਰਟ ਚੋਂ ਵੀ ਪੈਸੇ
ਬਈ ਇਹ ਖਾ ਕੇ ਜਾਂ ਕਿਵੇਂ ਆ।
ਹਾਂ,
ਹਾਂ ਹਾਂਜੀ
ਖਾ ਗਿਆ।
ਫਿਰ ਇਹ ਆ
ਹਾਂ,
ਹਾਂ
ਜਿਹੜਾ ਉਹਨੇ ਸਮਾਨ ਲਿਆ ਕੇ ਦਊਗਾ ਸਾਨੂੰ ਕਸਟਮਰ, ਉਹਦੀ ਸਾਡੀ ਗਾਰੰਟੀ ਹੋਊ ਵੀ ਜਿਹੜਾ ਤੂੰ ਲਿਆ ਕੇ ਦਿੱਤਾ ਉਹੀ ਹੋਊ ਵਿੱਚ।
ਹਾਂ, ਇਹ ਉਹੀ ਗਰਾਰੀ ਜਿਹੜੀ ਤੂੰ ਲਿਆਤੀ ਉਹੀ ਪਊ।
ਉਹੀ ਪਊਗੀ ਵਿੱਚ, ਦੂਜੀ ਨਹੀਂ ਪੈਣੀ ਗੀ।
ਹਾਂ, ਉਹੀ ਪਊਗੀ। ਐ ਨਹੀਂ ਹੈਗਾ ਵੀ ਹਾਂ ਵੀ ਇੱਕ ਰੱਖ ਲਈ ਇੱਕ ਪਾਤੀ ਨਾ,
ਹੂੰ ਨਾ
ਹੂੰ।
ਜੇ ਨਟ ਵੀ ਆ ਤਾਂ ਨਟ ਵੀ ਪਊਗਾ, ਤੇ ਜਿਹੜਾ ਬਚ ਗਿਆ ਅਗਲੇ ਨੂੰ ਕਹਿਣਾ ਵੀ ਆਹ ਬਸ ਬਚ ਗਿਆ ਬਈ।
ਪਊਗਾ।
ਤੇ ਜੱਗੀ ਕਿੰਨੇ ਚਿਰ ਚ ਟਰੈਕਟਰ ਦੇ ਦੋਗੇ?
ਆਪਣੇ ਜੇ ਤਾਂ ਫੁੱਲ ਤਿਆਰ ਕਰਾਉਣਾ ਤੇ 3.5 ਮਹੀਨੇ 4 ਮਹੀਨੇ ਲੱਗ ਜਾਣੇ।
ਹਾਂਜੀ, ਆ ਚੀਜ਼ ਜੇ ਜਮਾ ਰੋ ਟਰੈਕਟਰ ਲਿਆ ਕੇ ਦੇਤਾ ਤੇ ਆ ਚੀਜ਼ ਬਣਾ ਕੇ ਇੰਨਾ ਕੁ 4 ਮਹੀਨੇ, ਜੇ ਇਦੋਂ ਵੀ ਭੋਰਾ ਗਾਂਹ ਲੰਘਾਉਣਾ ਹੋਵੇ ਤਿਆਰੀ ਤੂਰੀ ਚ, ਕਈ ਬੰਦੇ ਕਰੋਮ ਕਰਾਮ ਲਵਾ ਕਰਾਉਣ ਲੱਗ ਜਾਂਦੇ, ਕੋਈ ਹੋਰ
ਹਾਂ ਹਾਂਜੀ ਹਾਂ, 4 ਮਹੀਨੇ ਬਾਅਦ।
ਕਰੋਮ ਦਾ ਪਤਾ ਕੀ ਹੈ ਜੀ, ਕਰੋਮ
ਲਵਾ ਲੈ।
ਕਰੋਮ ਦਾ ਯਾਰ ਘੱਟ ਲਾਉਣੇ ਆ,
ਅਸੀਂ ਘੱਟ ਲਾਉਂਦੇ ਹਾਂ। ਕਿਉਂ? ਕਰੋਮ ਸਿਰਫ 1 ਮਹੀਨਾ ਚੱਲਦਾ,
ਅੱਛਾ
ਉਸ ਤੋਂ ਬਾਅਦ ਖਤਮ ਹੋ ਜਾਂਦਾ।
ਉਸ ਤੋਂ ਬਾਅਦ ਉਹਨੂੰ ਜੰਗਾਲ ਪੈ ਜਾਣੀ ਆ,
ਅੱਛਾ ਅੱਛਾ।
ਠੀਕ ਹੈ।
ਚਾਹੇ ਤਾਂ ਕਰੋਮ ਹੋਵੇ ਚੰਗਾ
ਫਿਰ ਕਸਟਮਰ ਲਾਂਭਾ ਜਾਂਦਾ ਹੋਵੇ ਵਧੀਆ,
ਹੂੰ
ਵਧੀਆ ਵਾਲਾ।
ਉਹ ਫਿਰ ਕਸਟਮਰ ਨੂੰ ਕਈ ਵਾਰੀ ਐਂ ਹੋ ਜਾਂਦਾ ਵੀ ਯਾਰ ਇਹਨਾਂ ਨੇ ਪੈਸੇ ਵੱਧ ਲੈ ਲਏ ਜਾਂ ਐਂ। ਉਹ ਅਸੀਂ ਸਟੀਲ ਦਾ ਕੰਮ ਥੋੜ੍ਹਾ ਜਿਹਾ ਘੱਟ ਕਰਕੇ ਰਾਜੀ ਆ,
ਅੱਛਾ, ਪਹਿਲਾਂ ਅਗਲੇ
ਹਾਂ
ਕਰ ਦਿੰਨੇ ਆ
ਨੂੰ। ਹਾਂ ਜੇ
ਹਾਂ,
ਵੀ ਜੇ ਕਰਾਉਣਾ ਅਗਲੇ ਨੇ ਜ਼ਿਆਦਾ ਵੀ ਕਰਾਉਣਾ ਹੀ ਆ, ਪਰ ਸਾਡੀ ਇਹ ਹੁੰਦਾ ਵੀ ਉਹ ਕਰੋਮ ਨਾ ਥੋੜ੍ਹਾ ਜਿਹਾ
ਹਾਂ ਹੂੰ
ਆਪ ਕਰਾਵੇ ਤਾਂ ਚੰਗੀ ਗੱਲ ਆ।
ਠੀਕ ਆ। ਇਹ ਸਾਡੇ
ਆਪਦੀ ਜ਼ਿੰਮੇਵਾਰੀ ਤੇ,
ਇੱਕ ਡੈਕ ਜਿਵੇਂ ਹੋਏ, ਛਤਰੀ ਹੋਏ, ਅਸੀਂ ਇਹੀ ਕਹਿੰਦੇ ਹੁੰਦੇ ਅਗਲੇ ਨੂੰ ਤੁਸੀਂ ਲਵਾ ਲਓ।
ਵੀ ਅਗਲਾ ਆਪਦੀ ਜ਼ਿੰਮੇਵਾਰੀ ਤੇ ਲਵਾ ਲੇ।
ਆ ਕਿੰਨੇ ਚਿਰ ਚ ਬਣਾਤਾ ਇਹ? ਆਹਾ ਆਹਾ
ਇਹਦੇ ਤੇ ਲੱਗ ਹੀ ਗਿਆ ਜੀ 3 ਮਹੀਨੇ।
3 ਮਹੀਨੇ ਲੱਗ ਗਿਆ, ਮਤਲਬ ਵੈਲਿਡਿਟੀ ਤੇਰੀ 3 ਮਹੀਨੇ ਵਾਲੀ ਪੱਕ ਗਈ ਆ।
ਹਾਂਜੀ ਹਾਂ ਹਾਂ।
ਹਾਂ, ਪੱਕੀ ਹੋਈ।
ਨਹੀਂ ਕੱਲ ਨੂੰ ਆਏ ਨਾ ਕਵੇ ਕੋਈ ਗਾਹਕ ਆਪਾਂ ਨੂੰ ਵੀ ਯਾਰ ਮੈਂ ਟਰੈਕਟਰ ਦਿੱਤਾ ਸੀ, ਮੇਰਾ ਤਾਂ ਲੇਟ ਬਹੁਤ ਕਰਤਾ।
ਹੂੰ ਨਹੀਂ ਨਹੀਂ, ਉਵੇਂ ਤੁਹਾਨੂੰ ਤਾਂ ਹੀ ਟਾਈਮ ਵੱਧ ਦਿੱਤਾ ਨਾ ਹੁਣ
ਹਾਂ, ਜੇ ਟਰੈਕਟਰ ਪੰਜ ਬਰਾਬਰ ਚੱਲਦੇ ਹੋਏ, ਹੁਣ ਤੇਰੇ ਕੋਲ ਕਿੰਨੇ ਟਰੈਕਟਰ ਚੱਲੀ ਜਾਂਦੇ ਆ ਇਸ ਵਕਤ ਤੇਰੇ ਕੋਲ ਐਟ ਪ੍ਰੈਜ਼ੈਂਟ?
3.5 4। ਮੇਰੇ ਕੋਲੇ ਹੁਣ ਘੱਟੋ ਘੱਟ ਵੀ 15 ਟਰੈਕਟਰ ਹੈਗੇ ਆ।
15 ਟਰੈਕਟਰ ਤਾਂ ਖੜੇ ਆ ਸਾਡੇ ਕੋਲੇ ਸਾਰੇ ਟੋਟਲ।
ਜੇ 16ਵਾਂ ਟਰੈਕਟਰ ਆਊਗਾ ਉਹਨੂੰ ਵੀ 3 ਮਹੀਨੇ ਦਾ ਟਾਈਮ ਹੀ ਦੇਵਾਂਗੇ।
ਨਹੀਂ ਨਹੀਂ, ਉਹਨੂੰ ਵੱਧ ਦੇਵਾਂਗੇ।
ਟਾਈਮ 4 ਮਹੀਨੇ ਕਮਾਂਗੇ।
ਹਜੇ ਸਾਡੇ ਯਾਨੀ ਕਿ ਹਜੇ ਆਏ ਆ 2-2.5 ਮਹੀਨੇ ਦਾ ਕੰਮ ਸਾਡੇ ਕੋਲੇ ਬੁੱਕ ਆ ਹਜੇ,
ਹਾਂਜੀ ਹਾਂ, ਬੁੱਕ ਆ ਸਾਡੇ ਕੋਲ।
ਠੀਕ ਆ ਨਾ ਜੀ?
ਠੀਕ ਆ, 2-2.5 ਮਹੀਨੇ ਕੰਮ ਫੜਨਾ ਹੀ ਨਹੀਂ।
ਹਾਂ, ਨਹੀਂ ਨਹੀਂ, ਐਂ ਤਾਂ
ਨਾ ਯਾਰ ਐਂ ਨਾ ਕਰੋ ਯਾਰ, ਐਂ ਨਾ ਕਰ, ਮੇਰੇ ਨਾਲ ਲੋਕ ਲੜ ਪੈਣਗੇ।
ਨਹੀਂ ਨਹੀਂ, ਉਵੇਂ ਨਹੀਂ, ਜਵਾਬ ਨਹੀਂ ਦਿੰਦੇ ਜੀ।
ਜਵਾਬ ਨਹੀਂ ਦਿੰਦੇ,
ਹਾਂ
ਹਾਂ।
ਵੈਸੇ ਗੱਲ ਕਰਦੇ ਆ ਵੀ ਕਈ ਵਾਰੀ
ਵੈਸੇ ਬਈ ਭੇਜ ਦੇ ਟਰੈਕਟਰ ਛੱਡ ਜਾਵੇ, ਕੋਈ ਗੱਲ ਨਹੀਂ, ਵੇਟਿੰਗ ਤੇ ਉਹਦੀ ਮੁੜ ਕੇ ਤੋਂ ਬਾਅਦ ਜਦੋਂ ਉਹ ਟਰੈਕਟਰ ਨਿਕਲ
ਹੂੰ
ਐਂ ਹੁੰਦਾ ਵੀ ਐਂ ਨਹੀਂ ਵੀ ਜ਼ਰੂਰੀ ਨਹੀਂ ਵੀ ਕਰ ਵੀ ਦਈਦਾ, ਵਿੱਚ
ਗਿਆ ਫਿਰ ਉਹ ਲਾ ਦਿਆਂਗੇ ਅਸੀਂ।
ਹੂੰ ਹੂੰ
ਦੀ ਹੋ ਜੂ, ਪਰ ਯਾਨੀ ਕਿ ਹਜੇ ਊਂ ਆਪਾਂ ਗੱਲ ਕਰਦੇ ਆ ਵੀ 2.5-3 ਮਹੀਨੇ ਦਾ ਕੰਮ।
ਯਾਰ ਐਂ ਕਰ ਲੈਨੇ ਆਪਾਂ ਵੀ ਜਿਵੇਂ ਹੁਣ ਤੇ ਅਗਲੇ ਨੇ ਟਰੈਕਟਰ ਦਾ ਇੰਜਨ ਦਾ ਕੰਮ ਕਰਾਉਣਾ, ਹੁਣ ਓਨਾ ਕੁ ਕਰਾ ਕੇ ਲਿਜਾ ਕੇ ਆਪਦਾ ਕੱਦੂ ਕੁੱਦੂ ਕਰ ਲੇ,
ਹਾਂਜੀ ਹਾਂ, ਹਾਂਜੀ ਹਾਂ, ਕੱਦੂ ਕੱਦੂ ਕਰ ਲਿਆ, ਸਹੀ ਗੱਲ ਆ ਜੀ।
ਹਾਂ
ਜਦੋਂ ਟਰੈਕਟਰ ਵਿਹਲਾ ਹੋ ਗਿਆ ਉਦੋਂ
ਹਾਂਜੀ ਹਾਂਜੀ,
ਹਾਂ, ਖੁੱਲੇ ਟਾਈਮ 'ਚ।
ਬਾਅਦ ਆਪਣੇ ਕੋਲੇ ਛੱਡ ਜੇ।
ਹਾਂ,
ਛੱਡ ਜੇ, ਨਾਲੇ ਚੈੱਕ ਹੋ ਜਾਂਦਾ ਜੀ, ਨਾਲੇ ਚੈੱਕ ਹੋ ਜਾਂਦਾ, ਲੀਕ ਲੂਣ ਦਾ ਪਤਾ ਲੱਗ ਜਾਂਦਾ, ਸਾਰਾ ਚੈੱਕ ਹੋ ਜਾਂਦਾ ਟਰੈਕਟਰ।
ਹਾਂ ਹਾਂ, ਉਹ
ਹੁਣ ਵਾਹ ਕੇ ਲੀਕੇ, ਹੁਣ ਜਿਵੇਂ ਆਹ ਟਰੈਕਟਰ ਸੀਗਾ, ਇਹ ਰੰਗ ਤੋਂ ਪਹਿਲਾਂ ਵਾਹਿਆ, ਪਹਿਲਾਂ ਇੱਥੇ, ਠੀਕ ਆ, ਫਿਰ ਰੰਗ ਕਰਕੇ ਉੱਥੇ ਵਾਹ ਕੇ ਫਿਰ ਆਹ ਹੁਣ ਦੁਬਾਰੇ ਛੱਡ ਕੇ ਗਈ, ਛਤਰੀ ਛੁਤਰੀ ਲੱਗਣੀ ਸੀਗੀ, ਸ਼ੀਰ ਸੂਟ ਨਿੱਕੇ ਮੋਟੇ ਕੰਮ ਕਰਨ ਵਾਲੇ ਸੀਗੇ।
ਪੂਰਾ ਪਾਇਆ ਇਹਨਾਂ ਨੇ। ਹਾਂ। ਹੂੰ ਹੂੰ ਠੀਕ ਆ।
ਹਾਂਜੀ ਹਾਂ,
ਹਾਂ,
ਤੇ ਲੈ ਵੀ ਸੱਜਣੋ, ਜੱਗੀ ਪੰਜ ਗਰਾਈ ਵਾਲਾ, ਜਿਹਦਾ ਅਸਲ ਦੇ ਵਿੱਚ ਸਹੀ ਮਾਇਨਿਆਂ ਦੇ ਵਿੱਚ ਗਾਹਕ ਹੀ ਗਵਾਹੀ ਭਰਦੇ ਆ ਇਹ ਸੱਜਣ ਦੀ।
ਹਾਂ
ਟਰੈਕਟਰ ਕੋਈ ਵੀ ਹੋਵੇ, ਇਹੋ ਜਿਹਾ ਕੋਈ ਟਰੈਕਟਰ ਦੀ ਨਸਲ ਤਾਂ ਹੈ ਨਹੀਂ ਗੀ ਬਈ ਜਿਹੜੀ ਜੱਗਾ ਜਵਾਬ ਦੇ ਦੂ, ਕਹਿ ਦੂਗਾ ਯਾਰ ਇਹਦਾ ਕੰਮ ਨਹੀਂ ਮੈਨੂੰ ਆਉਂਦਾ।
ਹਾਂਜੀ ਹਾਂ, ਹਾਂਜੀ। ਜਵਾਬ ਨਾ ਨਾ, ਕੋਈ ਵੀ ਹੋਵੇ ਟਰੈਕਟਰ, ਕੋਈ ਗੱਲ ਨਹੀਂ, 22 ਲਾਸਟ ਤੱਕ ਕੋਈ ਵੀ ਹੋਵੇ।
ਹੈਂ, ਕੋਈ ਬਾਈ ਲਾਰਸ ਕਰਾਉਣਾ, ਕੋਈ T25 ਕਰਾਉਣਾ, ਕੋਈ DT14 ਕਰਾਉਣਾ,
ਹਾਂਜੀ ਹਾਂ, ਸਭ ਸਭ ਹਾਂਜੀ, ਕੋਈ ਹੋਵੇ ਬਸ।
ਸਪੇਅਰ ਪਾਰਟ ਦੀ ਜ਼ਿੰਮੇਵਾਰੀ ਅਗਲਾ ਲੈ ਲਵੇ।
ਹਾਂ, ਉਹ ਅਗਲਾ ਸਮਾਨ ਸਾਨੂੰ ਲਿਆ ਦੇਵੇ, ਅਸੀਂ ਕਰਕੇ ਦੇਵਾਂਗੇ।
ਵੈਸੇ ਜੇ ਟਰੈਕਟਰ ਦਾ ਕਿਸੇ ਦਾ ਸਮਾਨ ਨਾ ਮਿਲਦਾ ਹੋਵੇ, ਹੈਗੀਆਂ ਜਗ੍ਹਾ ਜਿੱਥੋਂ ਤੋਂ ਭਾਲ ਦਿੰਦੇ ਆ?
ਕੋਸ਼ਿਸ਼ ਕਰ ਲਈਦੀ ਆ, ਹਾਂ ਕੋਸ਼ਿਸ਼ ਕਰ ਲਈਦੀ ਆ।
ਹੈਂ, ਜੇ ਜੱਗੀ ਕਿਸੇ ਨੇ ਟਰੈਕਟਰ ਖਰੀਦਣਾ ਹੋਵੇ ਉਹਦਾ ਕੀ ਕਰੇਗਾ?
ਹਾਂਜੀ ਹਾਂ, ਜੇ ਖਰੀਦਣਾ ਹੋਵੇ ਤਾਂ ਲੈ ਵੀ ਦੇਈਦਾ ਟਰੈਕਟਰ, ਐਂ ਤਾਂ ਨਹੀਂ ਕੋਈ ਗੱਲ।
ਲੈ ਦਿਓਗੇ ਕੋਈ ਟਰੈਕਟਰ?
ਹਾਂਜੀ ਹਾਂ,
ਕਈ ਵਾਰੀ ਹੁੰਦਾ ਵੀ ਹਾਂ ਬਾਹਰੋਂ ਆਉਂਦਾ ਫੋਨ ਵੀ ਟਰੈਕਟਰ ਵੀ ਤੁਸੀਂ ਲੈ ਲਓ, ਉਹ ਹੋ
ਹਾਂ
ਹਾਂ
ਜਾਂਦਾ, ਕਰ ਲਈਦਾ ਉਹ।
ਲੈ ਦਿੰਦੇ ਆ।
ਕਰ ਲਈਦਾ।
ਹਾਂ,
ਹਾਂਜੀ ਹਾਂ, ਲੈ
ਜੇ ਕਿਸੇ ਬੰਦੇ ਨੇ ਪੁਰਾਣਾ ਟਰੈਕਟਰ ਲੈਣਾ ਹੋਵੇ, ਕੋਈ ਬੰਦੇ ਨੇ ਯਾਰ ਅੰਟੀਕ ਜਾਂ ਜਿਹੜੇ ਪੁਰਾਣੇ ਆ, ਜਿਹੜੇ ਲੱਭਦੇ ਨਹੀਂ ਆ ਇਹ ਜੀ।
ਚਿੱਟੇ ਚੁੱਟੇ ਲੱਭ ਦਿਆਂਗੇ, ਚਿੱਟਾ ਵੀ ਲੱਭ ਦਿਆਂਗੇ, ਖੜੇ ਆ ਨਿਗਾਹ 'ਚ।
ਹਾਂ, ਮੈਨੂੰ ਐਂ ਲੱਗਦਾ ਵੀ ਸਾਡੇ ਵੱਡੇ ਬਾਈ ਦਾ ਜੀ ਕਰੀ ਜਾਂਦਾ ਹੋਣਾ, ਮੈਂ ਤੈਨੂੰ ਤਾਂ ਪੁੱਛਿਆ ਵੀਡੀਓ ਦੇਖ ਕੇ,
ਅੱਛਾ ਠੀਕ।
ਹਨਾ ਫਰੀਦ? ਹਾਂ ਵੀ ਮਤਲਬ ਕਿਸੇ ਵੀ ਬੰਦੇ ਨੂੰ ਜੇ ਇਹੋ ਜਿਹਾ ਟਰੈਕਟਰ ਜੇ ਲੱਭਣ ਜੱਗੀ ਮਦਦ ਕਰ ਸਕਦਾ
ਨਹੀਂ ਨਹੀਂ, ਹਾਂਜੀ ਹਾਂਜੀ ਹਾਂਜੀ, ਪੂਰੀ ਪੂਰੀ
ਪੂਰੀ ਪੂਰੀ ਮਦਦ ਕਰਾਂਗੇ ਜੀ ਕਸਟਮਰ ਦੀ ਪੂਰੀ,
ਹੈਂ?
ਪੂਰੀ ਕਰਾਂਗੇ ਮਦਦ।
ਆਪਣਾ ਕਾਰੋਬਾਰ ਹੀ ਵੱਧਦਾ ਇਹਦੇ ਨਾਲ ਤਾਂ, ਹਨਾ?
ਹਾਂਜੀ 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 ਹਾਂ, ਸਹੀ ਗੱਲ ਆ ਜੀ, ਜਮਾਂ
ਵੀ ਜੇ ਅਗਲੇ ਨੂੰ ਟਰੈਕਟਰ ਦਵਾ ਦਾਂਗੇ, ਆਪਣੇ ਕੋਲ ਕੰਮ ਕੁੰਮ ਨੂੰ ਖੜਾ ਕੇ ਜਾਊ, ਹਨਾ?
ਖੜਾ ਕੇ ਜਾਊਗਾ। ਹਾਂਜੀ ਹਾਂਜੀ ਹਾਂ, ਹਾਂ ਕਰਕੇ ਵੀ ਦੇਵਾਂਗੇ, ਖਲਿਆਰ ਕੇ ਹੀ ਜਾਊਗਾ, ਦਵਾਵਾਂਗੇ, ਕਰਕੇ ਵੀ ਦੇਵਾਂਗੇ।
ਹਾਂ, ਕਰਕੇ ਵੀ ਦੇਵਾਂਗੇ। ਲੈ ਵੀ ਸੱਜਣੋ, ਜੇ ਕਿਸੇ ਬੰਦੇ ਨੇ ਨਾ ਟਰੈਕਟਰ ਟਰੂਕਟਰ ਕੋਈ ਪੁਰਾਣਾ, ਕੋਈ ਫੋਰਡ 3000 ਭਾਲਣਾ ਹੋਵੇ, ਕੋਈ 911 ਭਾਲਣਾ, ਕੋਈ ਪੁਰਾਣਾ
ਹਾਂ ਹਾਂ
ਆਪਾਂ ਪੂਰੀ ਹੈਲਪ ਕਰਾਂਗੇ ਕਸਟਮਰ ਦੀ
ਮਾਡਲ ਹੈ
ਪੂਰੀ ਹਾਂ
ਪੂਰੀ।
ਤੇ ਬਣਾਉਣਾ ਟਰੈਕਟਰ ਕੋਈ ਵੀ ਬਣਾਉਣਾ ਯਾਰ, ਕੋਈ
ਹਾਂ, ਬਾਕੀ ਜਿੰਨੇ ਦਾ ਆਇਆ ਅਸੀਂ ਉਨੇ ਦਾ ਹੀ ਦੱਸਾਂਗੇ, ਐ ਨਹੀਂਗਾ ਵੀ ਉਦੋਂ ਕੁੰਡੀ ਲਾ ਦਿਆਂਗੇ, ਕੁੰਡੀ ਵਾਲਾ ਕੰਮ ਨਹੀਂਗਾ।
ਵੀ ਉਹ ਚੋਂ ਵੀ ਟੋਪੀ, ਉਧਰੋਂ ਟੋਪੀ ਭਰ ਲਈ, ਉਧਰੋਂ ਟੋਪੀ ਧਰ ਲਈ, ਉਹ ਕਿਸੇ ਹਾਂ
ਹਾਂ ਉਹ ਨਹੀਂਗਾ ਆਪਣਾ, ਉਹ ਜਿਹਾ ਕੰਮ ਨਹੀਂਗਾ। ਦੱਸ ਕੇ ਲੈ ਲਾਂਗੇ, ਹਾਂ ਵੀ ਇੰਨੇ ਚਾਹੀਦੇ ਲੈ ਲਾਂਗੇ, ਉਹ ਵੱਖਰੀ ਗੱਲ।
ਹਾਂ ਵੀ ਮਿਹਨਤ ਸਾਨੂੰ ਇੰਨੀ ਕੁ ਦੇ ਦੇ ਯਾਰ, ਸਾਡਾ ਵੀ ਭਕਾਈ ਭਕੂਈ ਹੋ ਜਾਊਗਾ।
ਹਾਂ ਪਰ ਆਏ ਨਹੀਂ, ਕੁੰਡੀ ਵਾਲਾ ਕੰਮ ਨਹੀਂਗਾ।
ਹੂੰ ਹੂੰ ਲੈ ਵੀ ਜੱਗੀ ਤੋਂ ਤੁਸੀਂ ਨਾ ਕੋਈ ਵੀ ਟਰੈਕਟਰ ਤਿਆਰ ਕਰਾਉਣਾ ਨਾ, ਐ ਫੱਕਰ ਯਾਰ ਦਰਵੇਸ਼ ਬੰਦਾ, ਬਹੁਤ ਮਤਲਬ ਪਿਆਰਾ ਸੱਜਣ, ਜਿਹਦੇ ਤੇ ਤੁਸੀਂ ਭਰੋਸਾ ਕਰ ਸਕਦੇ ਆ। ਜੇ ਕਿਸੇ ਵੀ ਸੱਜਣ ਨੇ ਕੰਮ ਕਰਾਉਣਾ ਨਾ ਟਰੈਕਟਰ ਦਾ, ਅਸਲ 'ਚ ਮੂਹਰਲੇ ਬੰਪਰ ਤੋਂ ਲੈ ਕੇ ਮਗਰਲੀ ਹੁੱਕ ਤੱਕ ਇਹ ਬੰਦਾ ਸਾਰਾ ਕੰਮ ਕਰ ਦਿੰਦਾ।
ਹੁੱਕ ਤੇ ਕਰਨ ਨਿਕਲਦੇ ਆ ਜੀ। ਹਾਂਜੀ। ਤੇਲ ਵੀ ਉਵੇਂ ਹੀ ਰਹੂਗਾ, ਸੀਐਲ ਮੁਗਲੈਲ।
ਹਾਂ, ਤੇ ਇੱਕ ਤੁਹਾਨੂੰ ਮੈਂ ਗੱਲ ਹੋਰ ਦੱਸ ਦਿੰਨਾ, ਕਦੇ ਨਾ ਇਹ ਤਾਂ ਭੁੱਲ ਜਾਂਦਾ ਗੱਲਾਂ ਗੁੱਲਾਂ ਦੱਸਣੀਆਂ, ਬੰਦਾ ਹੈ ਨਹੀਂ ਨਾ ਉਵੇਂ, ਇਹਦਾ ਤਾਂ ਕੰਮ ਤੇ ਧਿਆਨ ਆ।
ਹਾਂਜੀ ਹਾਂ।
ਇਹਦੇ ਕਿਤੇ ਟਰੈਕਟਰ ਦੇ ਅੰਦਰੋਂ ਸਫਾਈ ਕੀਤੀ ਦੇਖਿਓ ਇਹ ਬੰਦੇ ਦੀ, ਟਰੈਕਟਰ ਦੇ ਇੰਜਣ ਦੇ ਅੰਦਰੋਂ ਸਫਾਈ ਕੀਤੀ ਦੇਖੋ, ਪੱਗ ਬੰਨਣ ਵਾਲਾ ਕੇਸ ਹੁੰਦਾ ਜਦੋਂ ਕਿਤੇ ਕਿਤੇ ਇੰਜਣ ਬੰਨਦਾ ਹੁੰਦਾ ਨਾ, ਕਿਤੇ ਛਾਪਾ ਮਾਰਿਓ ਤੇ ਇੰਜਣ ਬੰਨਦੇ ਤੇ ਐਵੇਂ ਆ ਨਾ ਗੱਲਬਾਤ।
ਦੇਖਿਓ, ਹਾਂਜੀ ਹਾਂਜੀ। ਹਾਂ, ਕੇਸ। ਸਹੀ ਗੱਲ ਹੈ ਜਮਾ। ਹਾਂਜੀ ਹਾਂ।
ਤੇ ਉਹ ਮਤਲਬ ਇੱਕ ਸ਼ੀਸ਼ਾ ਬਣਾਇਆ ਪਿਆ ਹੁੰਦਾ, ਇੰਨੀ ਜ਼ਿਆਦਾ ਸਫਾਈ ਆ ਬੰਦੇ ਦੀ।
ਹਾਂ,
ਕੰਪਨੀ ਏਜੰਸੀ 'ਚ ਵੀ ਇੰਨੀ ਸਫਾਈ ਕਰਕੇ ਕੰਮ ਨਹੀਂ ਕਰਦੇ ਜਿੰਨੀ ਸਫਾਈ ਨਾਲ ਇਹ ਕੰਮ ਕਰਦਾ।
ਸਫਾਈ ਆ। ਹਾਂਜੀ
ਤੇ ਮੂਰਲੇ ਬੰਪਰ ਤੋਂ ਲੈ ਕੇ ਮਗਰਲੀ ਹੁੱਕ ਤਾਈਂ, ਚਾਹੇ ਮੋਡੀਫਿਕੇਸ਼ਨ ਦਾ ਕੰਮ ਹੋਵੇ, ਚਾਹੇ ਟੈਕਨੀਕਲ ਮਕੈਨਿਕ ਦਾ ਕੰਮ ਹੋਵੇ, ਚਾਹੇ ਇਹਦੇ ਡੈਕ ਡਫੜੇ ਦਾ, ਚਾਹੇ ਛਤਰੀ ਛਪੜੇ ਦਾ ਕੰਮ, ਤਕਰੀਬਨ ਰੰਗ ਰਪੜੇ ਸਾਰੇ ਦਾ ਹੀ ਕਰ ਦਿੰਦੇ ਆ।
ਹਾਂ।
ਐਵੇਂ ਆ, ਰੰਗ ਰੁੰਗ ਸਭ
ਹਾਂਜੀ ਹਾਂ। ਹਾਂਜੀ ਹਾਂਜੀ।
ਸਭ ਕੁਝ ਇੱਥੇ ਹੀ ਹੋਊ, ਸਾਰਾ ਕੁਝ ਜੀ।
ਕੁਝ ਕਰ ਦਿੰਦੇ ਆ। ਮਤਲਬ ਇੱਕੋ ਛੱਤ ਦੇ ਥੱਲੇ ਤੁਸੀਂ ਟਰੈਕਟਰ ਖੜਾਉਣਾ ਤੇ ਤਿਆਰ ਕੀਤਾ ਵਾ ਲੈ ਜਾਣਾ।
ਲੈ ਜਾਣਾ ਸਹੀ।
ਤੁਹਾਨੂੰ ਕਿਸੇ ਨੇ ਐਂ ਨਹੀਂ ਕਹਿਣਾ ਵੀ ਹੁਣ ਇੱਥੋਂ ਪੱਟੋ ਰੰਗ ਵਾਲੇ ਦੇ ਲਾ ਦਿਓ, ਰੰਗ ਵਾਲੇ ਦੇ ਪੱਟੋ ਛਤਰੀ ਵਾਲੇ ਦੇ ਲਾ ਦਿਓ, ਛਤਰੀ ਵਾਲੇ ਦੇ ਪੱਟੋ ਡੈਕ ਵਾਲੇ ਦੇ ਲਾ ਦਿਓ, ਐਂ ਨਹੀਂ ਕੁਛ ਕਹਿਣਾ।
ਡੈਕ ਵਾਲੇ ਦੇ ਲਾ। ਨਹੀਂ ਨਹੀਂ ਆਏ।
ਸਾਰਾ ਕੁਝ ਤੁਹਾਡਾ ਇੱਥੇ ਹੀ ਹੋ ਜਾਣਾ। ਬਾਈ ਜੱਗੀ ਦਾ ਫੋਨ ਨੰਬਰ ਤੁਹਾਡੀ ਸਕਰੀਨ ਤੇ ਆ, ਪੰਜ ਗਰਾਈ ਆ ਜਾਓ, ਗੇੜਾ ਮਾਰ ਲਿਓ, ਟਾਈਮ ਲੈ ਲਿਓ। ਫੋਨ ਆ ਜਿਹੜਾ ਉਹ ਰਾਤ ਨੂੰ ਨਾ ਕਰਿਓ,
ਹਾਂਜੀ, ਰਾਤ ਨੂੰ ਕਰੋ ਜੀ। 8 ਵਜੇ,
ਰਾਤ ਨੂੰ ਕਰੋ।
ਹਾਂ,
8 ਵਜੇ,
ਲੈ ਵੀ ਰਾਤ ਨੂੰ ਕਰਿਓ, ਇਹ ਕਹਿੰਦਾ ਟਾਈਮ
7-8 ਵਜੇ ਤੋਂ ਬਾਅਦ।
8 ਵਜੇ।
ਦਿਨੇ ਫਿਰ ਕੰਮ ਕਰਨਾ, ਇਹ ਵੀ ਗੱਲ ਸਹੀ ਹੈ।
ਹਾਂ।
ਤੇ ਲੈ ਵੀ ਉਹ ਇਹ ਬਾਈ ਕਹਿੰਦਾ ਵੀ ਫੋਨ ਕਰ ਲਿਓ ਤੇ ਬਾਈ ਤੋਂ ਲੈ ਲਿਓ ਟਾਈਮ, ਜਿਹੜਾ ਟਾਈਮ ਦੇ ਤਾਂ ਉਦੋਂ ਗਾਂਹ ਨਹੀਂ ਪਛਾਣ, ਲਾਂਭਾ ਤੇਰਾ ਕੋਈ ਨਹੀਂਗਾ।
ਹਾਂਜੀ ਹਾਂ,
ਜੇ ਤੇਰਾ ਲਾਂਭਾ ਹੁੰਦਾ ਤੈਨੂੰ ਲਾਂਭਾ ਵੀ ਦੇ ਦੇਣਾ ਸੀ ਮੈਂ, ਠੀਕ ਹੈ ਕਿ ਨਹੀਂ?
ਦੇ ਦੇਣਾ। ਠੀਕ ਹੈ ਜੀ।
ਆਪਣੀ ਵੀਡੀਓ ਕੀਤੀ ਨੂੰ ਪੂਰੇ ਅੱਜ 10 ਮਹੀਨੇ ਹੋ ਗਏ। ਪਹਿਲਾਂ 10 ਮਹੀਨਿਆਂ ਦੇ ਵਿੱਚ ਤਕਰੀਬਨ ਤਕਰੀਬਨ 15-20 ਟਰੈਕਟਰ ਆ ਗਏ ਆ।
ਹਾਂਜੀ ਹਾਂ।
ਹਾਂਜੀ,
ਬਾਹਲੇ ਜੀ, ਬਾਹਲੇ
ਤੇ ਇੰਨੇ ਦੇ ਵਿੱਚ ਮੇਰੀ ਵੀਡੀਓ ਤੋਂ ਆ ਗਏ ਹੋਣਗੇ, ਇੰਨੇ ਜ਼ਿਆਦਾ ਆ ਗਏ ਹੋਣਗੇ ਮੈਨੂੰ ਪਤਾ ਨਹੀਂ,
ਪਤਾ ਕੀ ਹੈ, ਜ਼ਿਆਦਾ ਆਏ ਆ, ਕਈ ਆਏ ਸੀ ਨਾ ਕੱਲੀ ਰਿਪੇਅਰ ਕੀਤੀ।
ਬਾਹਲੇ ਆਏ।
ਕੁਝ ਥੋੜੇ ਕੰਮ ਵਾਲੇ ਆਏ ਆ।
ਹਾਂਜੀ,
ਹਾਂ, ਥੋੜੇ ਕੰਮ ਵਾਲੇ ਆ ਗਏ।
ਤੇ ਮਤਲਬ ਮਾਲਕ ਦੀ ਕਿਰਪਾ ਨਾਲ, ਦਾਤੇ ਦੀ ਦਇਆ ਨਾਲ ਜਿੰਨੇ ਵੀ ਆਏ ਆ ਸਾਰੇ ਖੁਸ਼ ਕਰਕੇ ਭੇਜੇ ਬੰਦੇ, ਹਨਾ?
ਪੂਰੀ ਕਿਰਪਾ ਰਹੀ ਆ ਜੀ। ਹਾਂਜੀ ਹਾਂਜੀ, ਪੂਰੀ ਜੀ।
ਤੇ ਲੈ ਵੀ ਸਰ, ਹਾਂ, ਦੋ ਦੋ ਟਰੈਕਟਰ ਦੇਣੇ ਆ,
ਆਹ
ਹਾਂਜੀ ਹਾਂ।
ਇੱਕ ਤਾਂ ਤੁਹਾਨੂੰ ਦੇਣਾ 911।
ਦੋਨੇ ਜਾਣੇ ਅੱਜ।
ਹਾਂ।
911 ਨਹੀਂ ਹੋਈ, 36 10 ਵੀ
ਹਾਂ, 36 10 ਵੀ।
ਅੱਛਾ, ਦੋਨੇ ਟਰੈਕਟਰ ਤੁਹਾਨੂੰ ਦੇ ਕੇ ਤੋਰਨੇ ਆ।
ਹਾਂਜੀ ਹਾਂ।
ਆ ਦੋਵੇਂ ਦੇ ਕੇ ਤੋਰਨੇ।
ਲੈ ਵੀ ਅੱਜ ਇਹਨਾਂ ਨੂੰ ਚਾਬੀ, ਉਹ ਵੱਡੀ ਸਾਰੀ ਚਾਬੀ ਜੀ ਲੈ ਕੇ ਰੱਖ ਗਏ ਆਪਾਂ, ਉਹ ਇਹਨਾਂ ਨੂੰ ਐ ਦੇ ਦੇ ਦਿਆ ਕਰੀਏ ਆਪਾਂ, ਚਾਬੀ ਦਿਆ ਕਰਾਂਗੇ ਉਹ।
ਆਪਾਂ ਉਹ ਲਿਆਵਾਂਗੇ ਹੁਣ, ਬਣਾਉਂਦੇ ਆ। ਹਾਂ ਹਾਂਜੀ ਹਾਂਜੀ। ਹਾਂ,
ਹਾਂ, ਉਹ ਅੱਜ ਦੋ ਟਰੈਕਟਰਾਂ ਦੀ, ਤਿੰਨ।
ਦੋ ਨਹੀਂ, ਤਿੰਨ 65
ਤਿੰਨ ਰੇਟ
ਤੀਜਾ ਉਹ 65 ਬਾਈ ਜਿਹੜਾ
ਬਾਈ ਵੀ, 65 ਬਾਈ ਵੀ
65 ਰੁਪਏ।
ਨਿੱਕਾ ਮੋਟਾ ਕੰਮ ਕੀਤਾ ਜਿਹਦਾ, ਹਿੱਸੇ ਹੁੱਸੇ ਦਾ ਕੰਮ ਕੀਤਾ।
ਅੱਛਾ, ਜਿਹਦਾ ਉਹ ਪ੍ਰਾਹੁਣੇ
ਹਾਂ
ਹਾਂ।
ਵਾਲਾ ਟਰੈਕਟਰ, ਅੱਜ ਪ੍ਰਾਹੁਣੇ ਨੂੰ ਵੀ ਟਰੈਕਟਰ ਤੇ ਬਹਾ ਕੇ ਤੋਰਨਾ ਸੀ।
ਹੂੰ।
ਹਾਂ, ਅੱਜ ਤਿੰਨੇ ਟਰੈਕਟਰ ਜਾਣੇ ਆ।
ਤੇ ਫਿਰ ਆਪਾਂ ਪ੍ਰਾਹੁਣੇ ਨੂੰ ਟਾਈਮ ਨਾਲ ਤੋਰ ਦਈਏ, ਹੈਂ?
ਹਾਂਜੀ ਹਾਂ, ਤੋਰ ਹੀ ਦੇਣਾ।
ਜਾਣਾ ਵੀ ਦੂਰੋਂ, ਮਤਲਬ ਸਭ ਤੋਂ ਵੱਡੀ ਗੱਲ ਆ, ਆਏ ਤਰਨ ਤਾਰਨ ਤੋਂ ਆਏ ਆ,
ਆਏ ਤਾਂ
ਹੂੰ, ਤਰਨ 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 ਤਰਨ।
ਤਰਨ ਤਾਰਨ ਤੋਂ ਆਏ ਟਰੈਕਟਰ। ਮਤਲਬ ਮਾਲਕ ਦੀ ਕਿਰਪਾ ਜੱਗੀ ਤੇ ਟਰੈਕਟਰ ਹਰਿਆਣੇ ਤੋਂ ਵੀ ਆ ਗਏ ਆ, ਰਾਜਸਥਾਨ ਤੋਂ ਵੀ ਆ ਗਏ ਆ, ਯੂਪੀ ਤੋਂ ਵੀ ਟਰੈਕਟਰ ਆ ਗਏ
ਹਾਂਜੀ। ਯੂਪੀ ਤੋਂ ਵੀ, ਯੂਪੀ
ਯੂਪੀ ਦਾ ਦੋ,
ਆ।
ਦਾ ਬਾਹਲੇ ਕੀਤੇ ਅਸੀਂ।
ਯੂਪੀ ਦਾ ਇੱਕ ਭੇਜਤਾ, ਇੱਕ ਆ ਖੜਾ, ਇੱਕ ਉਧਰ ਅੰਦਰ ਖੁੱਲਿਆ ਖੜਾ ਰੰਗ ਵਾਲੇ ਪਾਸੇ।
ਹਾਂ, ਵੀ ਮਤਲਬ ਤਕਰੀਬਨ ਤਕਰੀਬਨ ਇਹਦੀ ਜੱਗੀ ਦੀ ਜ਼ਿਆਦਾ ਵੀ ਇੰਡੀਆ ਦੇ ਸਾਰੇ ਸਟੇਟ ਆ ਜਿਹੜੇ ਉੱਥੇ ਟਰੈਕਟਰ ਭੇਜਣੇ ਆ, ਤੇ ਪੰਜਾਬ ਦੇ ਸਾਰੇ ਜ਼ਿਲ੍ਹਿਆਂ 'ਚ ਭੇਜਤੇ ਆ ਨੇ ਤਿਆਰ ਤਿਉਰ ਕਰਕੇ।
ਹਾਂਜੀ, ਭੇਜਣੇ। ਹਾਂਜੀ ਹਾਂ, ਹਾਂਜੀ ਹਾਂ,
ਤੇ ਤੁਹਾਡਾ ਜੇ ਕੋਈ ਜ਼ਿਲ੍ਹਾ ਜੁਲਾ ਮਿਸ ਹੁੰਦਾ ਤਾਂ ਪੁੱਛ ਲਿਓ ਵੀ ਭਾਈ ਸਾਡਾ ਜ਼ਿਲ੍ਹਾ ਰਹਿੰਦਾ ਤਾਂ ਹੈ ਨਹੀਂਗਾ, ਤੇ ਉਹ ਜੱਗੀ ਕਰ ਦੂਗਾ ਕੰਮ।
ਹਾਂਜੀ ਕਰਦੇ ਹਾਂ, ਸਹੀ ਗੱਲ ਹੈ।
ਹਾਂ।
ਜਿਉਂਦੇ ਰਹੋ।
ਠੀਕ।